ਮੈਨੂੰ ਚੰਡੀਗੜ੍ਹ ਇੰਟਰਵਿਊ ਵਾਸਤੇ ਬੁਲਾਇਆ ਸੀਗਾ, ਇੱਕ ਮੰਥ ਦੀ ਟ੍ਰੇਨਿੰਗ ਵਾਸਤੇ। ਚੰਡੀਗੜ੍ਹ 'ਚ ਮੈਨੂੰ ਪਤਾ ਨਹੀਂ ਸੀਗਾ ਵੀ ਕਿੱਥੇ ਕੀ ਆ, ਹਨਾ। ਇਹ ਉੱਥੇ ਟੈਕਸੀ ਚਲਾਉਂਦੇ ਸੀ, ਡਰਾਈਵਰ ਨੇ, ਹਨਾ। ਤੇ ਮੈਂ ਇਹਨਾਂ ਦੀ ਹੈਲਪ ਲਈ ਸੀਗੀ ਜੀ। ਇਹਨਾਂ ਦੇ ਮੰਮੀ ਨੂੰ ਪਿੱਛੇ ਤੋਂ ਪਤਾ ਲੱਗ ਗਿਆ ਸੀ ਵੀ ਉਹਨਾਂ ਦੀ ਕੁੜੀ ਘਰ ਨਹੀਂ ਹੈਗੀ, ਨਾ ਸਾਡਾ ਮੁੰਡਾ ਘਰ ਆ, ਹਨਾ। ਇਹਨਾਂ ਦੇ ਮੰਮੀ ਨੇ ਮਤਲਬ ਮੇਰੇ ਘਰ ਜਾ ਕੇ ਦੱਸਤਾ ਸੀਗਾ ਕਿ ਐਦਾਂ ਐਦਾਂ ਗੱਲ ਆ ਵੀ ਤੁਹਾਡੀ ਕੁੜੀ ਮੇਰੇ ਮੁੰਡੇ ਨਾਲ ਗਈ ਹੋਈ ਆ। ਤੇ ਇਹਨਾਂ ਦੇ ਮੰਮੀ ਨੇ ਉੱਪਰੋਂ ਦੀ ਇਹ ਕਹਿਤਾ ਸੀਗਾ ਵੀ ਮੈਂ ਇਲਜ਼ਾਮ ਲਗਾਉਂਗੀ, ਕਿਡਨੈਪਿੰਗ ਦਾ ਕੇਸ ਪਾਉਂਗੀ, ਹਨਾ, ਐਵੇਂ ਦਾ ਕੁਝ ਹੋਇਆ ਸੀਗਾ ਸੀ।
ਬ੍ਰਦਰ ਦੀ ਮੰਮੀ ਨੂੰ?
ਹਾਂਜੀ।
ਜਦੋਂ ਮੈਂ ਐਡਵੋਕੇਟ ਸਾਹਿਬ ਨਾਲ ਗੱਲ ਕੀਤੀ, ਉਹਨਾਂ ਨੇ ਮੈਨੂੰ ਇੱਕੋ ਗੱਲ ਕਹੀ, ਕਹਿੰਦੇ ਵੀ ਦੇਖੋ ਵੀ ਤੁਹਾਡੇ ਤੇ ਤਿੰਨ ਤਰ੍ਹਾਂ ਦੇ ਬਲੇਮ ਲੱਗ ਸਕਦੇ ਨੇ, ਕਿਡਨੈਪਿੰਗ ਦਾ, ਰੇਪ ਦਾ ਜਾਂ ਫਿਰ ਚੋਰੀ ਦਾ। ਵੀ ਇਹਨਾਂ ਦੇ ਵਿੱਚੋਂ ਬਚਣ ਲਈ ਇੱਕੋ ਸੋਲੂਸ਼ਨ ਆ ਵੀ ਤੁਸੀਂ ਕੋਰਟ ਮੈਰਿਜ ਕਰਵਾ ਲਓ।
ਤਾਂ ਜੀ ਫਿਰ ਅਸੀਂ ਪਹਿਲਾਂ ਐਜ਼ ਏ ਫਰੈਂਡ ਸੀਗੇ, ਅਸੀਂ ਰਿਲੇਸ਼ਨ 'ਚ ਨਹੀਂ ਸੀਗੇ ਤੇ ਫਿਰ ਸਾਨੂੰ ਮੈਰਿਜ ਕਰਵਾਉਣੀ ਪਈ।
ਫਿਰ ਅਸੀਂ ਇੱਕ ਗੱਲ ਕੀਤੀ ਘਰਦਿਆਂ ਨਾਲ, ਇਹਨਾਂ ਨਾਲ, ਉਹਨਾਂ ਨੇ ਮੂਹਰੋਂ ਇਹ ਜਵਾਬ ਦਿੱਤਾ ਕਿ ਅਗਰ ਤੂੰ ਲੈ ਗਿਆ ਕੁੜੀ ਨੂੰ ਜਾਂ ਫਿਰ ਇਹ ਤੇਰੇ ਕੋਲ ਆ, ਵੀ ਫਿਰ ਉਹਨਾਂ ਨੂੰ ਰੱਖ ਲਾ, ਅਸੀਂ ਕੀ ਕਰ ਸਕਦੇ ਹਾਂ।
ਇਹਨਾਂ ਦੇ ਡੈਡੀ ਜੀ ਲਾਈਨਮੈਨ ਸੀਗੇ ਬਿਜਲੀ ਬੋਰਡ 'ਚ ਤੇ ਜੋ ਵੀ ਮਤਲਬ ਇਹਨਾਂ ਦਾ ਹਿੱਸਾ ਸੀਗਾ ਉਹ ਸਾਰਾ ਇਹਨਾਂ ਦੇ ਬੜੇ ਬ੍ਰਦਰ ਨੂੰ ਹੀ ਦੇਤਾ। ਸਾਡੇ ਕੋਲ ਕੁਝ ਨਹੀਂ ਹੈਗਾ, ਅਸੀਂ ਰੈਂਟ ਤੇ ਰਹਿ ਰਹੇ ਹਾਂ।
ਸਭ ਤੋਂ ਵੱਡੀ ਰੀਜ਼ਨ ਤਾਂ ਇੱਕ ਇਹ ਸੀਗਾ ਵੀ ਅਸੀਂ ਇੱਕੋ ਪਿੰਡ ਦੇ ਸੀਗੇ।
ਮੰਮੀ ਨੂੰ ਡਿਲੀਟ ਵਗੈਰਾ ਕਰਨੇ ਨਹੀਂ ਸੀ ਆਉਂਦੇ। ਉਹਨੇ ਮੇਰਾ ਨੰਬਰ ਦੇਖ ਲਿਆ ਜੀ ਤੇ ਬਸ ਉਸ ਤੋਂ ਬਾਅਦ ਉਹਨਾਂ ਨੇ ਫੋਨ ਤੋੜਤਾ। ਮੰਮੀ ਕੋਲ ਕੋਈ ਫੋਨ ਨਹੀਂ ਹੈਗਾ। ਹਾਂਜੀ, ਰਿਸ਼ਤੇਦਾਰ ਵੀ ਮਤਲਬ ਮੈਂ ਬਹੁਤ ਮਿੰਨਤਾਂ ਕੀਤੀਆਂ ਨੇ, ਹੁਣ ਤੱਕ ਕਰਦੀ ਰਹੀ ਹਾਂ ਵੀ ਮੇਰੇ ਨਾਲ ਗੱਲ ਕਰ ਲਓ ਨਾ, ਮੈਨੂੰ ਪੈਸੇ ਦੀ ਵੀ ਨਹੀਂ ਲੋੜ, ਮੇਰਾ ਹਾਲ ਚਾਲ ਹੀ ਪੁੱਛ ਲਿਆ ਕਰੋ। ਬਸ ਰਿਸ਼ਤੇਦਾਰ ਜੀ ਬਹੁਤ ਅੱਗ ਲਾਉਣੇ ਵਾਲੇ ਨੇ।
ਮੈਂ ਜਦੋਂ ਮੈਰਿਜ ਬਾਰੇ ਕਿਹਾ ਤਾਂ ਮੈਨੂੰ ਮੂਹਰੋਂ ਜਵਾਬ ਦੇ ਦਿੱਤਾ, ਕਹਿੰਦੇ ਕਮਾ ਕੇ ਦੇ ਕੁਛ ਹੱਥ ਧਰ, ਕੋਈ ਨਾ ਤੇਰੇ ਮੈਰਿਜ ਕਰ ਦਾਂਗੇ। ਵੀ ਹਾਂ, ਇਹ ਮੁੰਡਾ ਟਰੱਕ ਡਰਾਈਵਰ ਆ, ਇਹ ਡਰਾਈਵਰ ਆ, ਨਸ਼ੇ ਪੱਤੇ ਕਰਦੇ ਨੇ ਜੀ। ਡਰਾਈਵਰ ਤਾਂ ਵੀ ਜੀ ਤੁਹਾਨੂੰ ਪਤਾ ਹੀ ਆ, ਦੁਨੀਆ ਦੇ ਵਿੱਚ ਸਭ ਨੂੰ ਇਹ ਪਤਾ ਵੀ ਕਿੰਨੇ ਕੁ ਨਸ਼ੇ ਕਰਦੇ ਨੇ, ਕਿੰਨੇ ਕੁ ਚੰਗੇ ਨੇ, ਕਿੰਨੇ ਕੁ ਮਾੜੇ ਨੇ।
ਅੱਜ ਦੀ ਇੰਟਰਵਿਊ ਬਹੁਤ ਸਪੈਸ਼ਲ ਹੋਣ ਵਾਲੀ ਹੈ ਕਿਉਂਕਿ ਅੱਜ ਤੁਹਾਨੂੰ ਜਿਨ੍ਹਾਂ ਦੇ ਨਾਲ ਮਿਲਾਵਾਂਗੇ, ਉਹਨਾਂ ਦੀ ਲਾਈਫ ਦੇ ਵਿੱਚ ਬਹੁਤ ਟਵਿਸਟ ਆਏ ਨੇ। ਹਾਲਾਂਕਿ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਨੇ ਉਹ ਇੱਕ ਅਜਿਹਾ ਸਮਾਂ ਆਉਂਦਾ ਹੈ ਜਦੋਂ ਘਰ ਦੇ ਵਿੱਚ ਲੜਾਈਆਂ ਵੀ ਹੁੰਦੀਆਂ ਨੇ, ਪਰਿਵਾਰ ਦੇ ਵਿੱਚ ਬਹੁਤ ਚੀਜ਼ਾਂ ਹੁੰਦੀਆਂ ਨੇ, ਪਰ ਜਦੋਂ ਪਰਿਵਾਰ ਆਪਣੇ ਤੋਂ ਦੂਰ ਕਰ ਦਿੰਦਾ ਹੈ ਤੇ ਉਸ ਤੋਂ ਬਾਅਦ ਲਾਈਫ ਕਿਵੇਂ ਚੱਲਦੀ ਹੈ, ਲਵ ਸਟੋਰੀ ਕਿਵੇਂ ਇਹਨਾਂ ਦੀ ਹੋਈ ਉਸ ਬਾਰੇ ਵੀ ਦੱਸਾਂਗੇ, ਇਹਨਾਂ ਦੀ ਲਾਈਫ ਦੇ ਵਿੱਚ ਟਵਿਸਟ ਕਿਵੇਂ ਆਇਆ ਉਸ ਬਾਰੇ ਵੀ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਸੁਮਨ ਲਾਲੀ ਅੱਜ ਮੌਜੂਦ ਨੇ, ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ। ਪਹਿਲਾਂ ਸਵਾਗਤ ਕਰਦੇ ਹਾਂ, ਬਹੁਤ ਬਹੁਤ ਸਵਾਗਤ ਹੈ, ਸ਼ੁਕਰੀਆ ਜੀ ਸਮਾਂ ਦੇਣ ਦੇ ਲਈ। ਬੜੀ ਪਿਆਰੀ ਜੋੜੀ ਹੈ ਜੀ ਤੁਹਾਡੀ ਦੋਨਾਂ ਦੀ। ਅੱਛਾ ਮੈਮ, ਦੋਨਾਂ ਤੋਂ ਬਾਈ ਜ਼ਰੂਰ ਜਾਣਨਾ ਚਾਹੂੰਗਾ, ਮੈਮ ਤੁਹਾਡੇ ਤੋਂ ਕਿਵੇਂ ਸਟੋਰੀ ਕਿਵੇਂ ਸ਼ੁਰੂ ਹੁੰਦੀ ਹੈ ਜੀ, ਲਵ ਸਟੋਰੀ ਤੁਹਾਡੀ, then ਉਸ ਤੋਂ ਬਾਅਦ ਤੁਸੀਂ ਦੱਸਿਆ ਕਿ ਇਹ ਚੀਜ਼ਾਂ ਤੁਹਾਡੇ ਨਾਲ ਬੀਤੀਆਂ, ਸ਼ੁਰੂਆਤ ਤੁਹਾਡੀ ਲਵ ਸਟੋਰੀ ਤੋਂ ਜੀ।
ਹਾਂਜੀ, thank you ਵੀਰ ਜੀ। ਪਹਿਲਾਂ ਤਾਂ ਬਹੁਤ ਬਹੁਤ ਤੁਸੀਂ ਸਾਨੂੰ ਇੱਥੇ ਬੁਲਾਇਆ ਤੇ ਸਾਡੀ ਲਵ ਸਟੋਰੀ 2019 ਚ ਸ਼ੁਰੂ ਹੋਈ ਸੀਗੀ ਜੀ, ਬਾਏ ਮਿਸਟੇਕ ਲਾ ਲਓ ਜਾਂ ਕੁਝ ਵੀ ਲਾ ਲਓ, ਹਨਾ। ਤੇ ਮੈਂ ਜੀ ਐਗਜ਼ਾਮ ਮਤਲਬ ਦੇਣ ਗਈ ਸੀਗੀ ਚੰਡੀਗੜ੍ਹ। ਮੈਂ ਫਾਰਮ ਫਿਲ ਕੀਤਾ ਸੀ ਆਰਪੀਐਫ ਦਾ ਤੇ ਉਹ ਮੇਰਾ ਨਿਕਲਿਆ ਹੋਇਆ ਸੀ, ਮੈਂ ਐਗਜ਼ਾਮ ਵੀ ਦਿੱਤਾ ਸੀਗਾ। ਤੇ ਜੀ ਮੈਨੂੰ ਚੰਡੀਗੜ੍ਹ ਇੰਟਰਵਿਊ ਵਾਸਤੇ ਬੁਲਾਇਆ ਸੀਗਾ ਇੱਕ ਮੰਥ ਦੀ ਟ੍ਰੇਨਿੰਗ ਵਾਸਤੇ। ਤੇ ਜੀ ਮੈਂ ਚੰਡੀਗੜ੍ਹ 'ਚ ਮੈਨੂੰ ਪਤਾ ਨਹੀਂ ਸੀਗਾ ਵੀ ਕਿੱਥੇ ਕੀ ਆ, ਹਨਾ। ਇਹ ਉੱਥੇ ਟੈਕਸੀ ਚਲਾਉਂਦੇ ਸੀ, ਡਰਾਈਵਰ ਨੇ, ਹਨਾ। ਤੇ ਮੈਂ ਇਹਨਾਂ ਦੀ ਹੈਲਪ ਲਈ ਸੀਗੀ ਜੀ। ਤੇ ਜਿਹੜਾ ਉਹ ਮੇਰਾ ਪੇਪਰ ਸੀ, ਐਗਜ਼ਾਮ ਸੀ, ਉਹਦੇ ਤੇ ਸਟੇ ਲੱਗ ਗਈ ਸੀਗੀ ਜੀ, ਮਤਲਬ ਉਹ ਨਿਕਲਿਆ ਨਹੀਂ ਹੈਗਾ। ਤੇ ਘਰਦਿਆਂ ਨੂੰ ਪਤਾ ਸੀ ਵੀ ਜੌਬ ਵਾਸਤੇ ਗਈ ਆ, ਤੇ ਇਹਨਾਂ ਦੇ ਮੰਮੀ ਨੂੰ ਪਿੱਛੇ ਤੋਂ ਪਤਾ ਲੱਗ ਗਿਆ ਸੀ ਵੀ ਉਹਨਾਂ ਦੀ ਕੁੜੀ ਘਰ ਨਹੀਂ ਹੈਗੀ, ਨਾ ਸਾਡਾ ਮੁੰਡਾ ਘਰ ਆ, ਹਨਾ। ਇਹਨਾਂ ਦੇ ਮੰਮੀ ਨੇ ਮਤਲਬ ਮੇਰੇ ਘਰ ਜਾ ਕੇ ਦੱਸਤਾ ਸੀਗਾ ਕਿ ਐਦਾਂ ਐਦਾਂ ਗੱਲ ਆ ਵੀ ਤੁਹਾਡੀ ਕੁੜੀ ਮੇਰੇ ਮੁੰਡੇ ਨਾਲ ਗਈ ਹੋਈ ਆ। ਹਾਂਜੀ, ਮਤਲਬ ਜਦ ਕਿ ਐਵੇਂ ਦਾ ਕੁਝ ਹੈ ਨਹੀਂ ਸੀਗਾ, ਅਸੀਂ ਜੌਬ ਵਾਸਤੇ ਗਏ ਸੀਗੇ। ਤੇ ਜੀ ਉਸ ਤੋਂ ਬਾਅਦ ਫਿਰ ਮਤਲਬ ਮੇਰੇ ਘਰਦਿਆਂ ਨੂੰ ਜਦੋਂ ਪਤਾ ਲੱਗਿਆ, ਇਹਨਾਂ ਨੇ ਮੇਰੀ ਮੰਮੀ ਨਾਲ ਗੱਲ ਵੀ ਕੀਤੀ ਸੀਗੀ ਕਿ ਐਵੇਂ ਦਾ ਕੁਝ ਨਹੀਂ ਹੈਗਾ, ਵੀ ਹੈ ਮੇਰੇ ਕੋਲ ਹੀ ਸੀ, ਪਰ ਅਸੀਂ ਐਗਜ਼ਾਮ ਵਾਸਤੇ ਗਏ ਸੀਗੇ, ਜੌਬ ਵਾਸਤੇ, ਹਨਾ। ਤੇ ਮੰਮੀ ਕਹਿੰਦੇ ਵੀ ਜੇ ਹੁਣ ਵਾਪਸ ਘਰੇ ਆਊਗੀ ਵੀ ਫਿਰ ਔਖਾ ਹੋ ਜਾਣਾ, ਪੇਰੈਂਟਸ ਤੁਹਾਨੂੰ ਪਤਾ ਹੀ ਆ ਨਾ, ਕਈ ਸਖਤ ਸੁਭਾਅ ਦੇ ਹੁੰਦੇ ਆ। ਤੇ ਜੀ ਫਿਰ ਇਹਨਾਂ ਦੇ ਮੰਮੀ ਨੇ ਉੱਪਰੋਂ ਦੀ ਇਹ ਕਹਿਤਾ ਸੀਗਾ ਵੀ ਮੈਂ ਇਲਜ਼ਾਮ ਲਗਾਉਂਗੀ, ਕਿਡਨੈਪਿੰਗ ਦਾ ਕੇਸ ਪਾਉਂਗੀ, ਹਨਾ, ਐਵੇਂ ਦਾ ਕੁਝ ਹੋਇਆ ਸੀਗਾ ਸੀ।
ਬ੍ਰਦਰ ਦੀ ਮੰਮੀ ਨੇ?
ਹਾਂਜੀ। ਤੇ ਫਿਰ ਜੀ ਇਹਨਾਂ ਨੇ ਵਕੀਲ ਦੀ ਸਲਾਹ ਲਈ ਸੀਗੀ। ਉਹਨਾਂ ਨੇ ਕਿਹਾ ਵੀ ਹਾਂ, ਐਵੇਂ ਹੋ ਸਕਦਾ ਹੈ ਕਿ ਵੀ ਇਕੱਲੀ ਕੁੜੀ ਤੇਰੇ ਕੋਲ ਆ, ਹਨਾ, ਐਵੇਂ ਰਹਿ ਰਹੀ ਆ, ਵੀ ਐਵੇਂ ਦਾ ਕੁਝ ਹੋ ਸਕਦਾ ਹੈ, ਵੀ ਇਹਦਾ ਇਲਾਜ ਇਹੀ ਹੈਗਾ, ਸੋਲਿਊਸ਼ਨ, ਵੀ ਤੁਸੀਂ ਮੈਰਿਜ ਕਰਵਾ ਲਓ, ਹਨਾ, ਫਿਰ ਤੁਸੀਂ ਸ਼ਾਇਦ ਬਚ ਸਕਦੇ ਹੋ। ਤਾਂ ਜੀ ਫਿਰ ਅਸੀਂ ਪਹਿਲਾਂ ਐਜ਼ ਏ ਫਰੈਂਡ ਸੀਗੇ, ਅਸੀਂ ਰਿਲੇਸ਼ਨ 'ਚ ਨਹੀਂ ਸੀਗੇ, ਤੇ ਫਿਰ ਸਾਨੂੰ ਮੈਰਿਜ ਕਰਵਾਉਣੀ ਪਈ। ਤੇ ਮੈਰਿਜ ਤੋਂ ਬਾਅਦ ਜੀ ਫਿਰ ਮਤਲਬ ਮੇਰੇ ਮੰਮੀ ਮੇਰੇ ਨਾਲ ਗੱਲ ਕਰਦੇ ਰਹੇ ਨੇਗੇ ਤੇ ਇਹਨਾਂ ਦੇ ਮੰਮੀ ਵੀ ਆਉਂਦੇ ਜਾਂਦੇ ਰਹੇ। ਅਸੀਂ ਮੈਰਿਜ ਤੋਂ ਬਾਅਦ ਰੈਂਟ ਤੇ ਰਹਿੰਦੇ ਸੀ ਮੋਰਿੰਡੇ, ਤੇ ਜੀ ਆਉਂਦੇ ਜਾਂਦੇ ਰਹੇ ਨੇ। ਮਤਲਬ ਫਿਰ ਸਾਲ ਕੁ ਸਾਡੀ ਗੱਲਬਾਤ ਠੀਕ ਰਹੀ ਹੈ ਇਹਨਾਂ ਦੇ ਘਰਦਿਆਂ ਨਾਲ। ਉਸ ਤੋਂ ਬਾਅਦ ਸਾਡਾ ਕੋਈ ਲਿੰਕ ਨਹੀਂ ਹੈਗਾ ਜੀ ਉਹਨਾਂ ਨਾਲ। ਫਿਰ ਸਾਡੇ ਅਗੇਂਸਟ ਹੋ ਗਏ ਸੀਗੇ ਸਾਰੇ।
ਅਗੇਂਸਟ ਕਿਉਂ ਹੋ ਗਈ?
ਅਗੇਂਸਟ ਬਸ ਵੀ ਹਾਂ, ਇਹਨਾਂ ਨੇ ਐਵੇਂ ਐਵੇਂ ਮੈਰਿਜ ਕਰਵਾਈ ਹੈਗੀ। ਹਾਂਜੀ, ਬਸ ਜੇਠ ਜਠਾਣੀ ਨੂੰ ਵੀ ਇਹ ਸੀਗਾ ਮੇਰੇ ਵੀ ਇਹ ਇਕੱਲਾ ਰਵੇ, ਹਨਾ, ਵੀ ਇਹਦਾ ਘਰ ਨਾ ਵਸੇ, ਜੋ ਵੀ ਹੋਊਗਾ ਵੀ ਮਤਲਬ ਸਾਡਾ ਹੀ, ਸਾਡੇ ਹਿੱਸੇ ਹੀ ਆਵੇ। ਹਾਂਜੀ।
ਇਹ ਪੈਸੇ ਦਾ ਡਿਸਟ੍ਰੀਬਿਊਟ ਜਾਂ ਫਿਰ ਪ੍ਰਾਪਰਟੀ ਦਾ ਡਿਸਟ੍ਰੀਬਿਊਟ ਕਰਕੇ ਇਸ ਚੀਜ਼ਾਂ ਹੋਈਆਂ ਨੇ ਜਾਂ ਫਿਰ ਇਸ ਤੋਂ ਲਹਿਦਾ ਕੋਈ ਕਾਰਨ
ਨਹੀਂ ਨਹੀਂ, ਬਿਲਕੁਲ ਵੀ ਨਹੀਂ ਜੀ। ਮੇਨ ਤਾਂ ਪ੍ਰਾਪਰਟੀ ਹੋ ਆ, ਤੁਹਾਨੂੰ ਪਤਾ ਹਿੱਸਿਆਂ ਪਿੱਛੇ ਕੀ ਕੁਛ ਹੋ ਜਾਂਦਾ ਹੈ। ਇਹਨਾਂ ਦੇ ਡੈਡੀ ਜੀ ਲਾਈਨਮੈਨ ਸੀਗੇ ਬਿਜਲੀ ਬੋਰਡ 'ਚ, ਤੇ ਜੋ ਵੀ ਮਤਲਬ ਇਹਨਾਂ ਦਾ ਹਿੱਸਾ ਸੀਗਾ ਉਹ ਸਾਰਾ ਇਹਨਾਂ ਦੇ ਬੜੇ ਬ੍ਰਦਰ ਨੂੰ ਹੀ ਦੇਤਾ। ਸਾਡੇ ਕੋਲ ਕੁਝ ਨਹੀਂ ਹੈਗਾ, ਅਸੀਂ ਰੈਂਟ ਤੇ ਰਹਿ ਰਹੇ ਹਾਂ, ਆਪਣਾ ਖਾਂਦੇ ਹਾਂ, ਆਪਣਾ ਕਮਾਉਂਦੇ ਹਾਂ, ਆਪਣੀ ਗੁੱਡੀਆ ਦਾ ਪੇਟ ਪਾਲਦੇ ਹਾਂ।
ਅੱਛਾ ਬਾਈ, ਕਿਵੇਂ ਮਿਲਦੇ ਹੋ ਉਹ ਸਿਸਟਰ ਨੂੰ ਤੁਸੀਂ?
ਇਹਦੇ ਵਿੱਚ ਵੀ ਜੀ ਜਿਵੇਂ ਜਿੱਦਾਂ ਕਿ ਇਹਨਾਂ ਨੇ ਤੁਹਾਨੂੰ ਦੱਸਿਆ ਤੇ ਇਹ ਐਗਜ਼ਾਮ ਦੇਣ ਗਏ ਸੀਗੇ। ਹਾਲਾਂਕਿ ਫਿਲਹਾਲ ਸਾਡਾ ਕੋਈ ਇੱਦਾਂ ਦਾ ਪਲਾਨ ਨਹੀਂ ਸੀਗਾ, ਜਿਵੇਂ ਕਿ ਆਪਾਂ ਫਰੈਂਡਲੀ ਤੌਰ 'ਤੇ ਜਾ ਕੇ ਫਰੈਂਡ ਨੂੰ ਫੋਨ ਕਰ ਲੈਂਦੇ ਹਾਂ ਵੀ ਮੈਂ ਉਹਦੇ ਪੇਪਰ ਦੇਣ ਆਇਆ, ਯਾਰ ਤੂੰ ਵੀ ਆ ਜਾ, ਮੇਰੇ ਮਾੜੇ ਹੈਲਪ ਕਰਿਆ, ਮੈਨੂੰ ਇੱਦਾਂ ਸੈਂਟਰ ਤੱਕ ਛੱਡਿਆ, ਅਤੇ ਇੱਦਾਂ ਗਏ ਸੀਗੇ। ਅਤੇ ਕੁਛ ਕਹਿ ਲਓ ਵੀ ਸ਼ਰਾਰਤੀ ਅਨਸਰ ਜਿਹੜੇ ਹੁੰਦੇ ਨੇ ਪਿੰਡਾਂ ਦੇ ਵਿੱਚ, ਜਿਵੇਂ ਕਿ ਆਸ ਗੁਆਂਢ ਦੇ ਵਿੱਚ ਕੁਛ ਇੱਦਾਂ ਦੇ ਬੰਦੇ ਹੁੰਦੇ ਨੇ ਜਿਹੜੇ ਕਿ ਅੱਜ ਕੱਲ੍ਹ ਤੀਲੀ ਲਾਉਣ ਦਾ ਕੰਮ ਕਰਦੇ ਨੇ, ਆਪਾਂ ਇਹੀ ਕਹਿ ਸਕਦੇ ਹਾਂ। ਉਹਨਾਂ ਨੇ ਇੱਕ ਬਸ ਇਹ ਕਹਿ ਲਓ ਵੀ ਥੋੜ੍ਹੀ ਜਿਹੀ ਅੱਤ ਚੱਕਤੀ ਵੀ ਹਾਂਜੀ ਤੁਹਾਡੀ ਕੁੜੀ ਨਹੀਂ ਘਰੇ, ਉਹਨਾਂ ਦਾ ਮੁੰਡਾ ਨਹੀਂ ਘਰੇ ਜੀ। ਇੱਦਾਂ ਇਹਨਾਂ ਨੂੰ ਗਲਤਫਹਿਮੀ ਦੇ ਵਿੱਚ ਪਾ ਕੇ ਇਹਨਾਂ ਦੇ ਪੇਰੈਂਟਸ ਨੂੰ। ਅਤੇ ਜਦੋਂ ਸਾਨੂੰ ਪਤਾ ਲੱਗਿਆ, ਪਹਿਲਾਂ ਇਹਨਾਂ ਨੂੰ ਕਾਲ ਆਈ, ਇਹਨਾਂ ਨੇ ਮੈਨੂੰ ਕਾਲ ਕੀਤੀ ਵੀ ਮੇਰੇ ਘਰੋਂ ਫੋਨ ਆਇਆ ਵੀ ਉਹ ਕਹਿੰਦੇ ਨੇ ਵੀ ਤੂੰ ਕਿੱਥੇ ਆ, ਜਾਂ ਇੱਦਾਂ ਵੀ ਤੂੰ ਕਿਸੇ ਮੁੰਡੇ ਨਾਲ ਗਈ ਹੋਈ ਆ। ਅਤੇ ਇੱਦਾਂ ਗੱਲ ਚੱਲਦੀ ਚਲਾਉਂਦੀ ਵੀ ਜੀ। ਉਦੋਂ ਬਾਅਦ ਦੇ ਵਿੱਚ ਮੈਂ ਇਹਨਾਂ ਦੀ ਮਦਰ ਨਾਲ ਗੱਲ ਕੀਤੀ ਵੀ ਮਾਤਾ ਜੀ ਇੱਦਾਂ ਦੀ ਕੋਈ ਗੱਲ ਨਹੀਂ, ਵੀ ਤੁਸੀਂ ਇੱਦਾਂ ਨਾ ਸੋਚੋ, ਵੀ ਕੋਈ ਗੱਲ ਨਹੀਂ, ਕੁੜੀ ਤੁਹਾਡੀ ਹਾਂ ਐਗਜ਼ਾਮ ਦੇਣ ਆਈ ਸੀ, ਵੀ ਫਿਲਹਾਲ ਇਹਨੇ ਮੈਨੂੰ ਫੋਨ ਕਰ ਲਿਆ ਵੀ ਹਾਂ ਮੈਨੂੰ ਉਰੇ ਪਤਾ ਨਹੀਂ ਲੱਗਿਆ ਵੀ ਮੈਨੂੰ ਮਾੜਾ ਛੱਡਿਆ। ਅਤੇ ਇੱਦਾਂ ਕਰਕੇ ਸਿਰਫ ਅਸੀਂ ਇੱਕ ਗੱਲ ਕੀਤੀ ਘਰਦਿਆਂ ਨਾਲ ਇਹਨਾਂ ਨਾਲ, ਉਹਨਾਂ ਨੇ ਮੂਹਰੋਂ ਇਹ ਜਵਾਬ ਦਿੱਤਾ ਕਿ ਅਗਰ ਤੂੰ ਲੈ ਗਿਆ ਕੁੜੀ ਨੂੰ ਜਾਂ ਫਿਰ ਇਹ ਤੇਰੇ ਕੋਲ ਆ, ਵੀ ਫਿਰ ਉਹਨਾਂ ਨੂੰ ਰੱਖ ਲਾ, ਅਸੀਂ ਕੀ ਕਰ ਸਕਦੇ ਹਾਂ।
ਅੱਛਾ, ਇਦਾਂ ਕਿਹਾ ਉਹਨਾਂ ਨੇ?
ਹਾਂਜੀ, ਇੱਦਾਂ ਦਾ ਜਵਾਬ ਇਹਨਾਂ ਦੀ।
ਤੁਸੀਂ ਪੁੱਛਿਆ ਨਹੀਂ ਇਹ ਕਿਉਂ ਕਹਿ ਰਹੇ ਹੋ ਤੁਸੀਂ?
ਨਹੀਂ, ਮੈਂ ਉਸ ਤੋਂ ਬਾਅਦ ਦੇ ਵਿੱਚ ਕੀ ਪੁੱਛਣਾ, ਮੈਂ ਉਹਨਾਂ ਨੂੰ ਇਹ ਗੱਲ ਫੇਰ ਕਹੀ ਵੀ ਇਹਨਾਂ ਦੀ ਕੋਈ ਗੱਲ ਨਹੀਂ, ਵੀ ਫੇਰ ਵੀ ਤੁਸੀਂ ਦੇਖੋ ਹਜੇ ਫਿਲਹਾਲ ਸਿਰਫ ਆਪਣੇ ਦੋਹਾਂ 'ਚ ਮਤਾ ਹੀ ਗੱਲ ਆ, ਵੀ ਕੋਈ ਤੀਜੇ ਬੰਦੇ ਨੂੰ ਤਾਂ ਹਜੇ ਕੋਈ ਪਤਾ ਨਹੀਂ ਹੈਗਾ ਇੱਦਾਂ ਦੀ ਗੱਲ ਦਾ, ਵੀ ਕੋਈ ਗੱਲ ਨਹੀਂ ਵੀ ਆਪਾਂ ਬਹਿ ਕੇ ਕਰ ਲੈਂਦੇ ਹਾਂ, ਜੇ ਕੋਈ ਮਨ ਦੇ ਵਿੱਚ ਕੋਈ ਇੱਦਾਂ ਦੀ ਤੁਹਾਡੇ ਮਨ ਦੇ ਵਿੱਚ ਗਲਤਫਹਿਮੀ ਪੈ ਵੀ ਗਈ ਆ, ਵੀ ਉਹਨੂੰ ਕੋਈ ਗੱਲ ਨਹੀਂ, ਆਪਾਂ ਬਹਿ ਕੇ ਸੋਲਿਊਸ਼ਨ ਨੂੰ ਹੈਂਡਲ ਕਰ ਲੈਂਦੇ ਹਾਂ, ਵੀ ਪਰ ਤੁਸੀਂ ਐਂ ਨਾ ਕਰੋ। ਅਤੇ ਉਹਨਾਂ ਨੇ ਫਿਲਹਾਲ ਇੱਕੋ ਰੱਟ ਰੱਖੀ, ਕੋਈ ਗੱਲ ਨਹੀਂ, ਤੂੰ ਲੈ ਗਿਆ ਤੂੰ ਰੱਖ ਲਾ।
ਅੱਛਾ।
ਅਤੇ ਬਾਕੀ ਕੁਛ ਕਹਿ ਲਓ ਵੀ ਸ਼ਰਾਰਤੀ ਅਨਸਰ ਜਿੰਨੇ ਵੀ ਸੀਗੇ, ਉਹਨਾਂ ਨੇ ਇੱਕੋ ਰੱਟ ਫੜੀ ਹੋਈ ਸੀਗੀ, ਨਹੀਂ ਜੀ ਨਹੀਂ, ਇਹਨਾਂ ਨੇ ਤਾਂ ਵਿਆਹ ਕਰਾ ਲਿਆ, ਇਹਨਾਂ ਨੇ ਤਾਂ ਵਿਆਹ ਕਰਾ ਲਿਆ। ਅਤੇ ਜਦੋਂ ਇੱਕੋ ਗੱਲ ਫੈਲਣਾ ਸ਼ੁਰੂ ਹੋ ਗਈ ਵੀ ਹਾਂਜੀ ਵਿਆਹ ਹੋ ਗਿਆ, ਵਿਆਹ ਹੋ ਗਿਆ, ਅਤੇ ਮੈਂ ਕੁਛ ਮਿੱਤਰਾਂ ਨਾਲ ਸਲਾਹ ਕੀਤੀ ਵੀ ਯਾਰ ਇੱਦਾਂ ਦੀ ਗਲਤੀ ਮੇਰੇ ਤੋਂ ਹੋ ਗਈ ਜਾਂ ਸਾਤੋਂ ਹੋ ਗਈ, ਵੀ ਹੁਣ ਅਸੀਂ ਕਿਆ ਕਰੀਏ। ਉਹਨਾਂ ਨੇ ਕਿਹਾ ਵੀ ਤੂੰ ਐਡਵੋਕੇਟ ਦੀ ਇੱਕ ਵਾਰ ਐਡਵਾਈਜ਼ ਲੈ। ਅਤੇ ਜਦੋਂ ਮੈਂ ਐਡਵੋਕੇਟ ਸਾਹਿਬ ਨਾਲ ਗੱਲ ਕੀਤੀ, ਉਹਨਾਂ ਨੇ ਮੈਨੂੰ ਇੱਕੋ ਗੱਲ ਕਹੀ, ਕਹਿੰਦੇ ਵੀ ਦੇਖੋ ਵੀ ਤੁਹਾਡੇ 'ਤੇ ਤਿੰਨ ਤਰ੍ਹਾਂ ਦੇ ਬਲੇਮ ਲੱਗ ਸਕਦੇ ਨੇ, ਕਿਡਨੈਪਿੰਗ ਦਾ, ਰੇਪ ਦਾ ਜਾਂ ਫਿਰ ਚੋਰੀ ਦਾ, ਵੀ ਇਹਨਾਂ ਦੇ ਵਿੱਚੋਂ ਬਚਣ ਲਈ ਇੱਕੋ ਸੋਲਿਊਸ਼ਨ ਆ ਵੀ ਤੁਸੀਂ ਕੋਰਟ ਮੈਰਿਜ ਕਰਵਾ ਲਓ, ਵੀ ਉਹਦੇ ਵਿੱਚ ਕੀ ਆ ਤੁਹਾਨੂੰ ਪ੍ਰੋਟੈਕਸ਼ਨ ਮਿਲ ਜੇਗੀ। ਫਿਲਹਾਲ ਅਗਰ ਕੁੜੀ ਨੂੰ ਘਰੇ ਬੁਲਾ ਕੇ ਘਰਦਿਆਂ ਨੇ ਕੁੱਟਮਾਰ ਕਰਕੇ ਉਹਦੇ ਨਾਲ ਕੁਛ ਇੱਦਾਂ ਦੇ ਬਿਆਨ ਕੁੜੀ ਤੋਂ ਦਬਾ ਤੇ, ਤਾਂ ਤੇਰੀ ਜ਼ਿੰਦਗੀ ਕਾਕਾ ਬਰਬਾਦ ਹੋ ਜੂਗੀ। ਅਤੇ ਉਹਦੇ ਵਿੱਚ ਮੈਨੂੰ ਉਸ ਵਕਤ ਸ਼ਾਇਦ ਕਹਿ ਲਓ ਵੀ ਮੇਰੇ ਦਿਮਾਗ ਦੇ ਵਿੱਚ ਇੱਕੋ ਗੱਲ ਸੀਗੀ ਵੀ ਇਹ ਸਹੀ ਆ, ਵੀ ਚਲੋ ਸਾਨੂੰ ਇਹ ਕਰਵਾ ਲੈਣਾ ਚਾਹੀਦਾ ਆਪਣੇ ਬਚਾਅ ਲਈ, ਪਰ ਸਾਨੂੰ ਇਹ ਨਹੀਂ ਸੀ ਪਤਾ ਵੀ ਉਹਦੇ ਨਾਲ ਸਾਡੇ ਇੰਨੇ ਫਰਕ ਪੈਂਦੇ ਚਲੇ ਜਾਣਗੇ।
ਅੱਛਾ, ਤੁਸੀਂ ਆਪਣੀ ਮੰਮੀ ਨੂੰ ਨਹੀਂ ਪੁੱਛਿਆ ਕਿ ਮੰਮੀ ਤੁਸੀਂ ਇਹ ਕਿਹੜੀ ਗੱਲ ਕਹਿ ਰਹੇ ਹੋ ਕਿ ਜੇ ਤੂੰ ਕੁੜੀ ਲੈ ਗਿਆ ਤੇ ਤੂੰ ਉਹਨੂੰ ਰੱਖ ਹੀ ਲੈ?
ਬਲਕਿ ਜੀ ਮੇਰੇ ਤੇ ਤਾਂ ਇਲਜ਼ਾਮ ਹੀ ਲੱਗੇ ਨੇਗੇ ਵੀ ਸਾਡੇ ਗਹਿਣੇ ਦੀ ਚੋਰੀ, ਐਵੇਂ ਦਾ ਕੁਛ ਨਹੀਂ ਸੀਗਾ ਜੀ। ਹਾਂਜੀ, ਜੋ ਉਹਨਾਂ ਨੇ ਮੈਨੂੰ ਖਰਚਾ ਮਤਲਬ ਐਗਜ਼ਾਮ ਵਾਸਤੇ ਦੇ ਕੇ ਤੋਰਿਆ ਸੀਗਾ 5-10 ਹਜ਼ਾਰ ਰੁਪਏ, ਫਿਲਹਾਲ ਮੇਰੇ ਕੋਲ ਜੀ। ਤੇ ਉਹਨਾਂ ਨੇ ਮੇਰੇ ਜਿਹੜੇ ਮੇਰੇ ਰਿਸ਼ਤੇਦਾਰ ਸੀਗੇ, ਉਹਨਾਂ ਨੇ ਮਤਲਬ ਇੰਨੀ ਚੱਕ ਥੱਲ ਕੀਤੀ ਵੀ ਹਾਂ ਤੁਹਾਡੇ ਗਹਿਣੇ ਨਹੀਂ ਹੈਗੇ, ਉਹ ਲੈ ਗਈ ਹੋਣੀ ਆ, ਜਦ ਕਿ ਮੈਨੂੰ ਪਤਾ ਵੀ ਨਹੀਂ ਸੀਗਾ। ਮੈਂ ਤਾਂ ਇਹੀ ਸਾਰਿਆਂ ਨੂੰ ਦੁਬਾਰਾ ਦੁਬਾਰਾ ਇਹੀ ਮੈਸੇਜ ਦਿੰਦੀ ਹਾਂ, ਆਪਣੇ ਰਿਸ਼ਤੇਦਾਰਾਂ ਨੂੰ ਵੀ, ਵੀ ਜਿਹੜੇ ਕਹਿੰਦੇ ਆ ਗਹਿਣੇ ਚੱਕੇ ਆ, ਵੀ ਜੇ ਮੇਰੇ ਕੋਲ ਗਹਿਣੇ ਹੁੰਦੇ ਮੈਂ ਆਪਣੇ ਅੱਜ ਮਕਾਨ 'ਚ ਹੁੰਦੀ, ਮੈਂ ਰੈਂਟ 'ਤੇ ਧੱਕੇ ਨਾ ਖਾਂਦੀ।
ਬਿਲਕੁਲ। ਨਹੀਂ, ਤੁਸੀਂ ਮੰਮੀ ਨੂੰ ਨਹੀਂ ਪੁੱਛਿਆ ਕਿ ਮੰਮੀ, ਮੈਂ ਤਾਂ ਸਿਰਫ ਐਗਜ਼ਾਮ ਦੇਣ ਗਈ ਸੀਗੀ ਤੇ ਉਹਨਾਂ ਨੇ ਬਸ ਮੇਰੀ ਹੈਲਪ ਹੀ ਕੀਤੀ ਐਗਜ਼ਾਮ ਦੇਣ ਦੇ ਵਿੱਚ, ਸਾਡਾ ਤਾਂ ਉਰੇ ਕੁਝ ਵੀ ਨਹੀਂ ਸੀਗਾ?
ਹਾਂਜੀ।
ਫਿਰ ਘਰਦਿਆਂ ਨੇ ਗੱਲਬਾਤ ਨਹੀਂ ਹੋਈ ਇਦਾਂ ਦੀ ਕਿ ਮੈਂ ਘਰੇ ਆ ਰਹੀ ਹਾਂ?
ਉਹਨਾਂ ਨੇ ਜੀ ਗੱਲ ਹੀ ਕਰਨੀ ਛੱਡਤੀ ਸੀਗੀ ਮੇਰੇ ਨਾਲ, ਮਹੀਨਾ ਕਿਸੇ ਦੀ ਗੱਲ ਹੀ ਨਹੀਂ ਹੋਈ ਆ ਗੱਲ ਹੋਣ ਤੋਂ ਬਾਅਦ। ਫਿਰ ਜਦੋਂ ਮਤਲਬ ਮੈਂ ਕੀਤੀ ਸੀ ਇੱਧਰੋਂ ਕਾਲ ਆਪਣੀ ਮੰਮੀ ਨੂੰ, ਉਹ ਕਹਿੰਦੇ ਵੀ ਅਸੀਂ ਤੇਰੇ ਨਾਲ ਗੱਲ ਨਹੀਂ ਕਰ ਸਕਦੇ, ਵੀ ਹਾਂ ਜਦ ਮੇਰੇ ਮਤਲਬ ਮੇਰਾ ਦਿਲ ਕਰਿਆ ਕਰੂ ਮਾੜਾ ਮੋਟਾ ਹਾਲ ਚਾਲ ਪੁੱਛਣ ਨੂੰ, ਮੈਂ ਇੱਧਰੋਂ ਕਾਲ ਕਰ ਲਿਆ ਕਰੂ, ਤੂੰ ਨਾ ਕਰੀ। ਤੇ ਉਸ ਤੋਂ 15 ਦਿਨ ਬਾਅਦ ਹੀ ਜੀ ਮੇਰੇ ਬ੍ਰਦਰ ਨੇ ਮੇਰੀ ਮੰਮੀ ਦਾ ਫੋਨ ਤੋੜਤਾ ਸੀਗਾ। ਉਹ ਵੀ ਗੱਲ ਇਹਨਾਂ ਦੀ ਮੰਮੀ ਨੇ ਦੱਸੀ ਸੀ ਜਾ ਕੇ ਮੇਰੇ ਬ੍ਰਦਰ ਨੂੰ ਵੀ ਤੁਹਾਡੀ ਕੁੜੀ ਤੁਹਾਡੀ ਮੰਮੀ ਨਾਲ ਗੱਲ ਕਰਨ ਲੱਗ ਗਈ ਦੁਬਾਰਾ। ਤੇ ਜਦੋਂ ਉਹਨਾਂ ਨੇ ਘਰੇ ਜਾ ਕੇ ਮੰਮੀ ਨੂੰ ਡਿਲੀਟ ਵਗੈਰਾ ਕਰਨੀ ਨਹੀਂ ਸੀ ਆਉਂਦੇ, ਉਹਨੇ ਮੇਰਾ ਨੰਬਰ ਦੇਖ ਲਿਆ ਜੀ ਤੇ ਬਸ ਉਸ ਤੋਂ ਬਾਅਦ ਉਹਨਾਂ ਨੇ ਫੋਨ ਤੋੜਤਾ, ਮੰਮੀ ਕੋਲ ਕੋਈ ਫੋਨ ਨਹੀਂ ਹੈਗਾ। ਹਾਂਜੀ, ਰਿਸ਼ਤੇਦਾਰ ਵੀ ਮਤਲਬ ਮੈਂ ਬਹੁਤ ਮਿੰਨਤਾਂ ਕੀਤੀਆਂ ਨੇ, ਹੁਣ ਤੱਕ ਕਰਦੀ ਰਹੀ ਹਾਂ ਵੀ ਮੇਰੇ ਨਾਲ ਗੱਲ ਕਰ ਲਓ ਨਾ, ਮੈਨੂੰ ਪੈਸੇ ਦੀ ਵੀ ਨਹੀਂ ਲੋੜ, ਮੇਰਾ ਹਾਲ ਚਾਲ ਹੀ ਪੁੱਛ ਲਿਆ ਕਰੋ। ਬਸ ਰਿਸ਼ਤੇਦਾਰ ਜੀ ਬਹੁਤ ਅੱਗ ਲਾਉਣੇ ਵਾਲੇ ਨੇ, ਬਹੁਤ ਨੇ ਇਹ ਵੀ ਕਿਹਾ ਵੀ ਮੁੰਡਾ ਸਹੀ ਨਹੀਂ ਚੁਣਿਆ ਤੂੰ, ਤੇਰੇ ਤੋਂ ਏਜ 'ਚ ਵੱਡਾ ਹੈ ਇਹ ਵੋ, ਪਰ ਮੈਨੂੰ ਕੋਈ ਫਰਕ ਨਹੀਂ ਪੈਂਦਾ, ਮੈਂ ਰਿਸ਼ਤੇਦਾਰ ਹੀ ਛੱਡ ਤੇ ਆਪਣੇ ਜਿਹੜੇ ਮੈਨੂੰ ਇਹ ਗੱਲਾਂ ਕਹਿੰਦੇ ਸੀਗੇ। ਹਾਂਜੀ, ਮੇਰੇ ਨਾਲ ਕੋਈ ਮਤਲਬ ਇਹ ਤਾਂ ਨਹੀਂ ਵੀ ਹਾਂ ਕੁੱਟਮਾਰ ਹੁੰਦੀ ਆ ਜਾਂ ਨਸ਼ੇ ਕਰਦੇ ਆ, ਇਹਨਾਂ ਨੂੰ ਪਤਾ ਨਹੀਂ ਲੱਗਦਾ। ਖਰਚਾ ਮਿਲਦਾ ਹੈ, ਜਿਹੜੀ ਚੀਜ਼ ਮੰਗਦੇ ਆ ਸਭ ਕੁਝ ਮਿਲਦਾ ਹੈ, ਚਾਹੇ ਅਸੀਂ ਰੈਂਟ ਤੇ ਵੀ ਰਹਿੰਦੇ ਆ, ਸਭ ਕੁਝ ਮਤਲਬ ਸਾਡਾ ਠੀਕ ਚੱਲ ਰਿਹਾ ਹੈ। ਹਾਂਜੀ, ਕੋਈ ਰਿਸ਼ਤੇਦਾਰ ਕਿਸੇ ਦਾ ਨਹੀਂ ਹੈਗਾ ਜੀ।
ਅੱਛਾ, ਜਦੋਂ ਤੁਹਾਡਾ ਤੁਸੀਂ ਵਿਆਹ ਕੀਤਾ, ਨਾ ਪਰਿਵਾਰ ਆਇਆ ਤੁਹਾਡੇ ਵਿਆਹ ਦੇ ਵਿੱਚ, ਨਾ ਕਿਸੇ ਨੇ ਸਾਥ ਦਿੱਤਾ, ਕੁਝ ਨਹੀਂ। ਉਹ ਸਮਾਂ ਕੀ ਸੀਗਾ? ਉਸ ਸਮੇਂ ਦੇ ਵਿੱਚ ਤੁਸੀਂ ਮਨ ਦੇ ਵਿੱਚ ਕੀ ਖਿਆਲ ਹੁੰਦੇ ਸੀ?
ਬਸ ਇਹ ਖਿਆਲ ਤਾਂ ਤੁਹਾਨੂੰ ਪਤਾ ਹਰ ਇੱਕ ਕੁੜੀ ਦਾ ਸੁਪਨਾ ਹੁੰਦਾ ਵੀ ਮੰਮੀ ਡੈਡੀ ਨਾਲ ਹੋਣ, ਰਿਸ਼ਤੇਦਾਰ ਵੀ ਨਾਲ ਹੋਣ, ਪਰ ਜਦ ਸਾਰੇ ਖਿਲਾਫ ਹੀ ਹੋ ਗਏ ਸੀ ਫਿਰ ਹੁਣ ਆਪਾਂ ਕੀ ਕਰ ਸਕਦੇ ਸੀਗੇ। ਇੱਕੋ ਸਿਚੁਏਸ਼ਨ ਐਵੇਂ ਦੀ ਬਣ ਗਈ ਸੀਗੀ ਵੀ ਸਾਨੂੰ ਉਸ ਸਿਚੁਏਸ਼ਨ ਚੋਂ ਨਿਕਲਣ ਵਾਸਤੇ ਕੋਰਟ ਮੈਰਿਜ ਕਰਾਉਣੀ ਹੀ ਪੈਣੀ ਸੀਗੀ, ਕਿਉਂਕਿ ਵਾਪਸ ਘਰ ਤਾਂ ਮੁੜ ਨਹੀਂ ਸੀ ਸਕਦੇ। ਜੇ ਵਾਪਸ ਘਰ ਮੁੜ ਕੇ ਕੋਈ ਮੇਰੇ ਨਾਲ ਕੋਈ ਗੱਲਬਾਤ ਹੋ ਜਾਂਦੀ ਹੈ ਨਾ, ਕਿਉਂਕਿ ਮੇਰਾ ਬ੍ਰਦਰ ਬਹੁਤ ਮਤਲਬ ਸਖਤ ਸੁਭਾਅ ਦੇ ਨੇ, ਜਿਹੜਾ ਮੇਰਾ ਬੜਾ ਬ੍ਰਦਰ ਆ। ਹਾਂਜੀ, ਬਹੁਤ ਕਹਿ ਲਓ ਵੀ ਘਟੀਆ ਨੇਚਰ ਆ, ਘਟੀਆ ਸੋਚ ਆ। ਤੁਹਾਨੂੰ ਪਤਾ ਪਿੰਡਾਂ ਵਾਲਿਆਂ ਦੀ ਸੋਚ ਕਿਹੋ ਜਿਹੀ ਹੁੰਦੀ ਆ। ਜੇ ਕੋਈ ਅੱਜ ਕੱਲ੍ਹ ਲਵ ਮੈਰਿਜ ਕਰਵਾ ਵੀ ਲੈਂਦਾ ਹੈ, ਬਹੁਤ ਪੇਰੈਂਟਸ ਨੇ ਜਿਹੜੇ ਸਪੋਰਟ ਕਰਦੇ ਨੇ ਹਨਾ, ਵੀ ਚੱਲ ਤੁਹਾਡੀ ਆਪਣੀ ਜੋ ਵੀ ਸੀਗਾ ਆਪਣੀ ਪਸੰਦ ਸੀ, ਹਾਂਜੀ, ਜੋ ਵੀ ਸੀ ਤੁਹਾਡਾ ਸਾਥ ਵਧੀਆ ਹੈ।
ਪਰ ਪਿੰਡਾਂ ਵਾਲੇ ਨਹੀਂ ਇਹ ਗੱਲਾਂ ਮੰਨਦੇ ਹੈਗੇ ਜੀ।
ਸੁਪਨਾ ਹੁੰਦਾ ਇੱਕ ਮੁੰਡੇ ਦਾ ਵੀ, ਕੁੜੀ ਦਾ ਵੀ ਕਿ ਬਈ ਜੇਕਰ ਮੇਰਾ ਵਿਆਹ ਹੋਵੇ ਤਾਂ ਬੜੇ ਧੂਮ-ਧਾਮ ਦੇ ਨਾਲ ਹੋਵੇ, ਪਰਿਵਾਰ, ਰਿਸ਼ਤੇਦਾਰ ਸਾਰੇ ਆ ਕੇ ਦੇਖਣ, ਸਾਰਿਆਂ ਨੂੰ ਪਤਾ ਲੱਗੇ ਕਿ ਮੇਰਾ ਵਿਆਹ ਹੋਇਆ। ਪਰ ਬਈ ਤੁਸੀਂ ਤਾਂ ਕੋਰਟ ਮੈਰਿਜ ਕਰਾਈ, ਉਹ ਮਨ ਦੇ ਵਿੱਚ ਖਿਆਲ ਕੀ ਸੀਗਾ ਜਦੋਂ ਕੋਰਟ ਮੈਰਿਜ ਕਰਾ ਰਹੇ ਸੀ?
ਮਨ ਦੇ ਵਿੱਚ ਖਿਆਲ ਵੀ ਜੀ, ਇਹਦੇ ਬਾਰੇ ਵੀ ਇੱਕ ਮੈਂ ਤੁਹਾਨੂੰ ਗੱਲ ਦੱਸਦਾ। ਮੈਂ ਆਪਣੀ ਮਦਰ ਨੂੰ 2015-16 ਦੇ ਵਿੱਚ ਇੱਕ ਗੱਲ ਕਹੀ ਸੀ, ਮੈਂ ਕਿਹਾ ਵੀ ਮਾਤਾ ਵੀ ਤੁਸੀਂ ਦੂਏ ਬ੍ਰਦਰ ਦਾ ਵਿਆਹ ਕੀਤਾ, ਇਹਨੇ ਧੂਮ-ਧਾਮ ਨਾਲ ਕੀਤਾ, ਵੀ ਤੁਸੀਂ ਮੇਰੀ ਮੈਰਿਜ ਬਾਰੇ ਕੀ ਸੋਚਿਆ? ਮੈਨੂੰ ਮੂਹਰੋਂ ਜਵਾਬ ਦਿੱਤਾ, ਕਹਿੰਦੇ ਕਮਾ ਕੇ ਦੇ, ਹੱਥ ਤੇ ਧਰ ਕੁਛ, ਕੋਈ ਨਾ ਵਿਆਹ ਕਰ ਦਾਂਗੇ। ਤੇ ਫਿਲਹਾਲ ਦੂਸਰੇ ਬ੍ਰਦਰ ਦੀ ਗੁੱਡੀਆ ਦੀ ਲੋਹੜੀ ਵੀ ਮਨਾਈ ਗਈ, ਉਹਦੇ ਜਨਮ ਦਿਨਾਂ ਤੇ ਵੀ ਗੁੱਡੀਆ ਦੇ ਡੀਜੇ ਲੱਗੇ। ਚਲੋ ਮੈਨੂੰ ਉਹਦਾ ਕੋਈ ਦੁੱਖ ਨਹੀਂ ਹੈਗਾ, ਮੈਨੂੰ ਦੁੱਖ ਇਹ ਵੀ ਨਹੀਂ ਹੈਗਾ, ਉਹਦਾ ਧੂਮ-ਧਾਮ ਨਾਲ ਵਿਆਹ ਵੀ ਕੀਤਾ, ਉਹ ਵੀ ਸਾਰਾ ਕੁਝ ਫਾਦਰ ਸਾਹਿਬ ਨੇ, ਮਦਰ ਨੇ ਪੱਲਿਓਂ ਕੀਤਾ। ਤੇ ਮੈਂ ਜਦੋਂ ਮੈਰਿਜ ਬਾਰੇ ਕਿਹਾ ਤਾਂ ਮੈਨੂੰ ਮੂਹਰੋਂ ਜਵਾਬ ਦੇ ਦਿੱਤਾ, ਕਹਿੰਦੇ ਕਮਾ ਕੇ ਦੇ ਕੁਛ, ਹੱਥ ਧਰ, ਕੋਈ ਨਾ ਤੇਰੇ ਮੈਰਿਜ ਕਰ ਦਾਂਗੇ। ਮੈਂ ਕਿਹਾ ਵੀ ਇਸ ਹਿਸਾਬ ਨਾਲ ਤਾਂ ਫਿਰ ਤੁਸੀਂ ਇਹ ਕਹਿੰਦੇ ਹੋ ਵੀ ਹਾਂ ਅਸੀਂ ਕੁਛ ਨਹੀਂ ਕਰਨਾ, ਤੁਸੀਂ ਆਪਣੇ ਪੱਲਿਓਂ ਕਰੋ। ਫਿਲਹਾਲ ਵੀ ਜੀ ਅੱਜ ਦੀ ਘੜੀ ਦੇ ਵਿੱਚ ਮੈਂ ਇਹਨਾਂ ਨੂੰ ਕਿੱਦਾਂ ਪਾਲ ਰਿਹਾ ਉਹ ਮੈਂ ਜਾਣਦਾ ਜਾਂ ਮੇਰਾ ਰੱਬ ਜਾਣਦਾ। ਉਹਦੇ ਵਿੱਚ ਕਿੱਦਾਂ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਮੇਰੀ ਵਾਈਫ ਜਦੋਂ ਪ੍ਰੈਗਨੈਂਟ ਸੀ, ਗੁੱਡੀਆਂ ਹੋਣ ਵਾਲੀ ਸੀ, ਤਾਂ ਮੈਂ ਗੋਬਿੰਦਗੜ੍ਹ ਗੱਡੀ ਚਲਾਉਂਦਾ ਸੀ। ਗੋਬਿੰਦਗੜ੍ਹ ਗੱਡੀ ਚਲਾਉਂਦਾ ਸੀ ਤੇ ਜਿਨ੍ਹਾਂ ਕੋਲੇ ਮੈਂ ਗੱਡੀ ਚਲਾਉਂਦਾ ਸੀ ਉਹ ਲੋਹੇ ਦਾ ਕੰਮ ਕਰਦੇ ਸੀਗੇ, ਵੀ ਮਤਲਬ ਗੱਡੀ ਦੇ ਵਿੱਚ ਸਕ੍ਰੈਪ ਭਰ ਕੇ ਲੁਧਿਆਣੇ ਖਾਲੀ ਕਰਨ ਆਉਂਦਾ ਹੁੰਦਾ ਸੀ ਮੈਂ। ਤੇ ਇੱਕ ਦਿਨ ਇਹ ਮੈਨੂੰ ਕਹਿੰਦੇ, 2 ਦਿਨ ਲਗਾਤਾਰ ਮੈਂ ਅਣੀਤਾ ਸੀ, ਇੱਕ ਦਿਨ ਇਹ ਮੈਨੂੰ ਕਹਿੰਦੇ ਵੀ ਤੁਸੀਂ ਇੱਦਾਂ ਕਰੋ ਵੀ ਮੇਰੇ ਦਰਦ ਹੋ ਰਿਹਾ, ਵੀ ਤੁਸੀਂ ਅੱਜ ਥੋੜ੍ਹਾ ਜਲਦੀ ਆ ਜਾਓ, ਵੀ ਆਪਾਂ ਸਕੈਨ ਕਰਾ ਕੇ ਲਿਆਉਣੀ ਆ, ਡਾਕਟਰ ਨੇ ਦੱਸਿਆ ਵੀ ਕੁਛ ਹੋਰ ਟੈਸਟ ਲਿਖੇ ਨੇ, ਉਹ ਕਰਵਾ ਕੇ ਲਿਆਉਣੇ ਨੇ। ਤੇ ਵੀ ਜੀ ਮੈਂ ਕੀ ਕੀਤਾ, ਮੈਂ ਇਹਨਾਂ ਨੂੰ ਮਹਾ ਵੀ ਕੋਈ ਗੱਲ ਨਹੀਂ, ਮੈਂ ਆ ਜਾਂਦਾ ਜਲਦੀ। ਮੈਂ ਪਿੰਡੋਂ ਆਪਣੇ ਇੱਕ ਫਰੈਂਡ ਆ ਪਿੰਡ ਮੇਰੇ, ਵੀ ਮਤਲਬ ਪਿੰਡ ਦੇ ਵਿੱਚ ਥੋੜ੍ਹੇ ਫਰਕ ਨਾਲ ਸਾਡਾ ਘਰ ਆ, ਮੈਂ ਉਹਨੂੰ ਮੁੰਡੇ ਨੂੰ ਨਾਲ ਲੈ ਗਿਆ। ਮੈਂ ਕਿਹਾ ਵੀ ਯਾਰ ਮੈਂ ਅਣੀਤਾ, ਮੇਰੇ ਤੋਂ ਮੋਟਰਸਾਈਕਲ ਚੱਲਣਾ ਨਹੀਂ, ਤੂੰ ਨਾਲ ਚੱਲ, ਵੀ ਉੱਧਰੋਂ ਆਪਾਂ ਗੱਡੀ ਖੜਾ ਕੇ ਮੁੜੇ ਆਉਣਾ ਜਦੇ ਨਾਲ ਦੀ ਨਾਲ। ਤੇ ਮੈਨੂੰ ਕਹਿੰਦਾ ਕੋਈ ਗੱਲ ਨਹੀਂ ਵੀ ਜੀ ਮੈਂ ਚੱਲਦਾ। ਉਹ ਮੁੰਡੇ ਨੂੰ ਵਿਚਾਰੇ ਨੂੰ ਮੈਂ ਨਾਲ ਲੈ ਗਿਆ, ਕੁਦਰਤੀ ਨਾਲ ਲੈ ਕੇ ਗਿਆ ਹੋਇਆ ਤਾਂ ਵੀ ਜੀ ਉੱਥੇ ਜਾ ਕੇ ਮੈਂ ਮਾਲਕ ਨੂੰ ਕਿਹਾ ਵੀ ਮੈਂ ਜੀ ਅੱਜ ਥੋੜ੍ਹਾ ਸਾਝਰੇ ਜਾਣਾ, ਵੀ ਤੁਸੀਂ ਅੱਜ ਮੇਰੀ ਛੁੱਟੀ ਲਿਖ ਦਿਓ, ਵੀ ਮੇਰੀ ਵਾਈਫ ਢਿੱਲੀ ਆ, ਮੈਂ ਟੈਸਟ ਕਰਵਾਉਣੇ ਆ। ਉਹਨਾਂ ਨੇ ਮੈਨੂੰ ਕੀ ਕਿਹਾ, ਕਹਿੰਦੇ ਤੂੰ ਐਂ ਕਰ, ਗੱਡੀ ਭਰ ਦੇ ਸਿਰਫ, ਮੈਂ ਦੂਆ ਡਰਾਈਵਰ ਭੇਜ ਦਿੰਦਾ। ਮੈਂ ਕਿਹਾ ਕੋਈ ਗੱਲ ਨਹੀਂ ਜੀ, ਭੇਜ ਦਿਓ। ਮੈਂ ਗੱਡੀ ਭਰੀ, ਭਰ ਕੇ ਗੱਡੀ ਜਦੋਂ ਇੱਕ ਜਗ੍ਹਾ ਤੋਂ ਮਾਲ ਪਾ ਲਿਆ, ਮੈਨੂੰ ਕਹਿੰਦੇ ਦੂਜੀ ਜਗ੍ਹਾ ਤੋਂ ਹੋਰ ਪਾਉਣਾ ਮਾਲ। ਚਲੋ ਮੈਂ ਦੂਸਰੀ ਜਗ੍ਹਾ ਤੋਂ ਵੀ ਮਾਲ ਪਾ ਲਿਆ। ਫਿਰ ਕਹਿੰਦੇ ਤੀਸਰੀ ਤੋਂ ਪਾਉਣਾ, ਉੱਥੋਂ ਵੀ ਮਾਲ ਪਾ ਲਿਆ। ਪਾ ਕੇ ਮਾਲ ਮੈਨੂੰ ਕਹਿੰਦੇ ਹੁਣ ਇੱਕ ਕੰਮ ਹੋਰ ਕਰਦੇ ਵੀਰ ਬਣ ਕੇ, ਸ਼ਾਮ ਨੂੰ 3:30 ਵਜੇ ਵੀਰ ਬਣ ਕੇ ਲੁਧਿਆਣੇ ਗੱਡੀ ਪਹੁੰਚਾਇਆ ਕਹਿੰਦੇ।
ਮੈਂ ਕਿਹਾ ਜੀ ਵੀ ਮੈਂ ਜਾਣਾ ਸੀਗਾ, ਟੈਸਟ ਕਰਾਉਣੇ ਨੇ, ਵੀ ਸੁਬਾਹ ਵਾਈਫ ਨੂੰ ਐਡਮਿਟ ਕਰਨਾ। ਤੇ ਨਹੀਂ ਨਹੀਂ ਯਾਰ, ਤੈਨੂੰ ਜਾਣਾ ਪੈਣਾ। ਤੇ ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ ਜੀ। ਮੈਂ ਲੁਧਿਆਣੇ ਗੱਡੀ ਲਿਆਇਆ। ਮੈਂ ਲੁਧਿਆਣੇ ਗੱਡੀ ਲਿਆ ਕੇ ਤੇ ਕੰਡਾ ਕੁੰਡਾ ਕਰਾਉਂਦੇ ਨੂੰ ਮੈਨੂੰ ਰਾਤ ਨੂੰ 9:30 ਹੋ ਗਏ ਜੀ। 9:30 ਹੋਏ ਹੋਏ ਤੇ ਗੱਡੀ ਖਾਲੀ ਹੋਣੀ ਸੀਗੀ ਤੜਕੇ 6 ਵਜੇ। ਉੱਧਰੋਂ ਇਹਨਾਂ ਦੇ ਨਿਰਣੇ ਕਾਲਜੇ ਟੈਸਟ ਹੋਣੇ ਸੀ। ਤੇ ਮੈਂ ਇਹਨਾਂ ਨੂੰ ਮਹਾ ਵੀ ਫੋਨ ਕਰਕੇ ਵੀ ਯਾਰ ਇੱਦਾਂ ਇੱਦਾਂ ਗੱਲ ਹੋ ਗਈ। ਇਹ ਕਹਿੰਦੇ ਵੀ ਮੇਰੇ ਪੇਟ 'ਚ ਦਰਦ ਬਹੁਤ ਹੋ ਰਿਹਾ, ਵੀ ਤੁਸੀਂ ਕਿਵੇਂ ਨਾ ਕਿਵੇਂ ਕਰਕੇ ਰਾਤ ਨੂੰ ਆਓ, ਵੀ ਮੈਨੂੰ ਕੋਈ ਕੁਛ ਨਹੀਂ ਪਤਾ, ਤੁਸੀਂ ਜਿਵੇਂ ਮਰਜ਼ੀ ਆਓ। ਮੈਂ ਰਾਤ ਨੂੰ ਉੱਥੇ ਮਾਲਕ ਨੂੰ ਫੋਨ ਕੀਤਾ ਵੀ ਜੀ ਇੱਦਾਂ ਇੱਦਾਂ ਪ੍ਰੋਬਲਮ ਆ ਮੈਨੂੰ। ਪਹਿਲਾਂ ਤਾਂ ਮਾਲਕ ਨੇ ਮੈਨੂੰ ਕਹਿ ਦਿੱਤਾ, ਕਹਿੰਦਾ ਜੀ ਕੋਈ ਗੱਲ ਨਹੀਂ, ਤੂੰ ਗੱਡੀ ਖੜ੍ਹਾ ਦੇ ਇੱਥੇ, ਆ ਜਾ। ਪਹਿਲਾਂ ਤਾਂ ਮੈਨੂੰ ਬੁਲਾ ਲਿਆ। ਮੈਂ ਰਾਤ ਨੂੰ ਜੀ 10 ਵਜੇ ਉੱਥੋਂ ਬੱਸ ਚੜ੍ਹਿਆ, ਮੈਂ 11 ਵਜੇ ਆ ਕੇ ਲੁਧਿਆਣੇ ਗੋਬਿੰਦਗੜ੍ਹ ਉਤਰਿਆ ਜੀ। ਜਦੋਂ 11 ਵਜੇ ਉਤਰਿਆ, ਸਿਆਲਾਂ ਦੇ ਦਿਨ, ਧੁੰਦ ਪਵੇ ਪੂਰੀ ਐ, ਠੰਡ ਪਵੇ ਜੀ, ਨਾਲ ਮੇਰੇ ਉਹ ਵਿਚਾਰਾ ਮੁੰਡਾ। ਜਦੋਂ ਆ ਕੇ ਮੈਂ ਉੱਥੇ ਉਤਰਿਆ ਤਾਂ ਵੀ ਜੀ ਉੱਥੋਂ ਉਤਰ ਕੇ 2 ਕਿਲੋਮੀਟਰ ਉੱਥੋਂ 3 ਕਿਲੋਮੀਟਰ ਸਾਡਾ ਗੋਦਾਮ ਸੀਗਾ ਜਿੱਥੇ ਗੱਡੀ ਖੜ੍ਹਦੀ ਸੀ। ਉੱਥੇ ਗਿਆ ਮੈਂ। ਉੱਥੇ ਜਾ ਕੇ ਜਦੋਂ ਮੈਂ ਗੋਦਾਮ ਦਾ ਗੇਟ ਖੜਕਾਇਆ, ਮਾਲਕ ਨੇ ਜਿੱਦ ਦੇ ਵਿੱਚ ਭਈਏ ਨੂੰ ਅੰਦਰ ਫੋਨ ਕਰਤਾ, ਜਿਹੜਾ ਅੰਦਰ ਚੌਕੀਦਾਰ ਪੈਂਦਾ ਸੀ, ਵੀ ਤਾਂ ਗੇਟ ਨਹੀਂ ਖੋਲ੍ਹਣਾ ਹੈਗਾ, ਤਾਂ ਗੇਟ ਨਹੀਂ ਖੋਲ੍ਹਣਾ, ਗੇਟ ਬੰਦ ਰੱਖਣਾ, ਮੋਟਰਸਾਈਕਲ ਲੈਣ ਆਊਗਾ ਉਹ। ਅਤੇ ਜਦੋਂ ਮੈਂ ਮਾਲਕ ਨੂੰ ਫੋਨ ਕੀਤਾ, ਮੈਂ ਕਿਹਾ ਜੀ ਆਹ ਵੀ ਗੇਟ ਖੁਲ੍ਹਵਾ ਦਿਓ, ਅੰਦਰ ਚੌਕੀਦਾਰ ਨੂੰ ਤੁਹਾਡੇ ਕੋਲ ਨੰਬਰ ਆ, ਤੁਸੀਂ ਫੋਨ ਕਰ ਦਿਓ, ਵੀ ਮੇਰੇ ਕੋਲ ਤਾਂ ਨੰਬਰ ਹੈ ਨਹੀਂ ਉਹਦਾ। ਅਤੇ ਮੈਨੂੰ ਕਹਿੰਦਾ ਵੀ ਕੋਈ ਗੱਲ ਨਹੀਂ, ਕਹਿੰਦਾ ਮੈਂ ਕਹਿ ਦਿੰਦਾ। ਸਾਰੀ ਰਾਤ ਵੀਰ ਜੀ ਮੈਂ ਉੱਥੇ ਗੇਟ ਖੜਕਾਈ ਗਿਆ, ਸਾਰੀ ਰਾਤ ਮੈਂ ਮਾਲਕ ਨੂੰ ਫੋਨ ਕਰੀ ਗਿਆ, ਨਾ ਮੁੜ ਕੇ ਉਹਨਾਂ ਨੇ ਫੋਨ ਚੱਕਿਆ, ਨਾ ਮੁੜ ਕੇ ਚੌਕੀਦਾਰ ਨੇ ਗੇਟ ਖੋਲ੍ਹਿਆ। ਮੈਂ ਸਾਰੀ ਰਾਤ ਵੀਰ ਜੀ ਉੱਥੇ ਫੈਕਟਰੀ ਦੇ ਗੇਟ ਮੂਹਰੇ ਧੁੰਦ ਦੇ ਵਿੱਚ ਬਹਿ ਕੇ ਕੱਢੀ ਆ। ਬਹਿ ਕੇ ਕੱਢ ਕੇ ਰਾਤ ਮੈਂ ਜਦੋਂ ਰਾਤ ਨੂੰ ਜ਼ਿਆਦਾ ਠੰਡ ਹੋ ਗਈ, ਉੱਦਾਂ ਹੀ ਅਸੀਂ ਝਾੜੀਆਂ ਝੂੜੀਆਂ ਇਕੱਠੀਆਂ ਕਰਕੇ, ਲੱਕੜਾਂ ਵੀ ਮਤਲਬ ਮਾੜੀ ਮੋਟੀ ਜਿੰਨੀਆਂ ਕੁ ਹੋਈਆਂ ਅਸੀਂ ਇਕੱਠੀ ਕਰਕੇ ਧੂਣੀ ਲਾ ਕੇ ਬਹਿ ਗਏ। ਰਾਤ ਨੂੰ ਠਰ ਠਰ ਕੰਬੀਏ ਵੀ ਜੀ, ਭੁੱਖੇ ਪਿਆਸੇ ਅਸੀਂ ਉੱਥੇ ਬੈਠੇ ਰਹੇ। ਕੁਛ 2 ਦਿਨ ਦਾ ਅਣੀਦਾ ਸੀ। ਅਤੇ ਜਦੋਂ ਸਵੇਰ ਹੋਈ, ਸਵੇਰੇ ਮਾਲਕ ਨੇ 8:30 ਵਜੇ ਮੈਨੂੰ ਮੋਟਰਸਾਈਕਲ ਦਵਾਇਆ, 8:30 ਵਜੇ। ਮੈਂ ਮਾਲਕ ਨੂੰ ਮੈਂ ਕਿਹਾ ਜੀ ਤੁਸੀਂ ਮੇਰੇ ਨਾਲ ਇੱਦਾਂ ਕਿਉਂ ਕੀਤਾ? ਕਹਿੰਦਾ ਯਾਰ ਤੈਨੂੰ ਨਹੀਂ ਪਤਾ ਹੈਗਾ ਗੱਡੀਆਂ ਦੇ ਕੰਮ ਕਿਹੋ ਜਿਹੇ ਨੇ। ਮੈਂ ਕਿਹਾ ਵੀ ਫਿਰ ਮੇਰੇ ਨਾਲ ਹੀ ਕਰਨਾ, ਤੁਸੀਂ ਮੈਨੂੰ ਇਹੀ ਕਹਿ ਦਿੰਦੇ ਵੀ ਤੂੰ ਭਾਈ ਉੱਥੋਂ ਨਾ, ਕੋਈ ਗੱਲ ਨਹੀਂ, ਤੂੰ ਗੱਡੀ 'ਚ ਪੈ ਜਾ, ਤੂੰ ਉੱਥੋਂ ਨਾ, ਕੋਈ ਗੱਲ ਨਹੀਂ, ਮੈਂ ਕਿਵੇਂ ਨਾ ਕਿਵੇਂ ਕਰਕੇ ਤੇਰਾ ਸਵੇਰੇ ਐਡਜਸਟ ਕਰਾ ਦੂੰ। ਮੈਂ ਕਿਹਾ ਮੈਂ ਪੈ ਜਾਂਦਾ, ਮੈਨੂੰ ਕਿਆ ਦਿੱਕਤ ਸੀਗੀ, ਜਾਂ ਫਿਰ ਮੈਨੂੰ ਕੋਈ ਇੱਦਾਂ ਦਾ ਹੱਲ ਦੱਸ ਦਿੰਦੇ, ਮੈਂ ਉੱਥੇ ਹੀ ਕਰ ਲੈਂਦਾ। ਇਸ ਕਰਕੇ ਵੀ ਜੀ ਇੱਦਾਂ ਦੀਆਂ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਕੇ ਮੈਂ ਇਹਨਾਂ ਨੂੰ ਪਾਲ ਰਿਹਾ। ਰਾਤਾਂ ਝਾਕ ਝਾਕ ਕਿੱਦਾਂ ਵੀ ਮਤਲਬ ਧੁੰਦਾਂ ਦੇ ਵਿੱਚ ਡਰਾਈਵਰ, ਅੱਜ ਦੇ ਟਾਈਮ ਦੇ ਵਿੱਚ ਵੀ ਜੀ ਡਰਾਈਵਰਾਂ ਦੀ ਭੋਰਾ ਬੁੱਕਤ ਨਹੀਂ ਰੱਖੀ ਹੋਈ ਦੁਨੀਆ ਨੇ। ਜਣਾ ਖਣਾ ਕਹਿੰਦਾ ਜੀ ਇਹ ਤਾਂ ਮਾੜੇ ਨੇ, ਇਹ ਤਾਂ ਆਏ ਨੇ, ਪਰ ਉਹ ਵਿਚਾਰੇ ਨੂੰ ਇਹ ਤਾਂ ਪੁੱਛ ਕੇ ਦੇਖੋ ਆਹ ਦਿਨਾਂ ਦੇ ਵਿੱਚ ਕੋਈ ਧੁੱਪ। ਪਰ ਇਹਨਾਂ ਦੀ ਬਦੌਲਤ ਅਗਰ ਮੈਂ ਨਹੀਂ ਕਹਿੰਦਾ ਹੈਗਾ ਵੀ ਕੋਈ ਇਨਸਾਨ ਇਹਨਾਂ ਦੀ ਬਦੌਲਤ ਰੋਟੀ ਖਾ ਲੂਗਾ ਇਹਨਾਂ ਤੋਂ ਬਗੈਰ, ਕਿਉਂਕਿ ਅਗਰ ਇਹ ਅੰਨ ਪਹੁੰਚਾਉਂਦੇ ਨੇ ਟਾਈਮ ਸਿਰ, ਗੱਡੀਆਂ ਲੋਡ ਕਰਕੇ ਚੌਲ ਪਹੁੰਚਾਉਂਦੇ ਤਾਂ ਸਭ ਕੁਝ ਮਿਲਦਾ।
ਇੱਦਾਂ ਦੀਆਂ ਮੁਸੀਬਤਾਂ ਤੇ ਪਰੇਸ਼ਾਨੀਆਂ ਦਾ ਵੀਰੇ ਸਾਹਮਣਾ ਕਰਕੇ ਮੈਂ ਆਪਣਾ ਪਰਿਵਾਰ ਪਾਲ ਰਿਹਾ, ਪਰ ਮੈਂ ਅੱਜ ਤੱਕ ਆਪਣੇ ਮਾਂ ਪਿਓ ਅੱਗੇ ਇਹ ਨਹੀਂ ਡਿਮਾਂਡ ਧਰੀ ਵੀ ਮੈਨੂੰ ਆਹ ਲੈ ਦਿਓ, ਮੈਨੂੰ ਉਹ ਲੈ ਦਿਓ ਜਾਂ ਮੈਨੂੰ ਕੋਈ ਕੰਮ ਤੋਰ ਕੇ ਦੇ ਦਿਓ। ਨਾ, ਕੋਈ ਗੱਲ ਨਹੀਂ, ਮੈਂ ਜਿੰਨੇ ਜੋਗਾ ਹੈਗਾ ਇਹਨਾਂ ਨੂੰ ਖੁਸ਼ ਰੱਖਦਾ ਤੇ ਇਹਨਾਂ ਵਾਸਤੇ ਮੈਂ ਕੰਮ ਕਰ, ਜਿੰਨੀ ਮਿਹਨਤ ਹੋਊਗੀ ਮੈਂ ਜੀ ਤੋੜ ਕੇ ਕਰੂੰਗਾ, ਪਰ ਕਿਸੇ ਅੱਗੇ ਹੱਥ ਨਹੀਂ ਅੱਡਣਾ।
ਬਈ ਦੁੱਖ ਪਰਿਵਾਰ ਨੂੰ ਕਿਸ ਗੱਲ ਦਾ ਰਿਹਾ, ਦੋਨਾਂ ਪਰਿਵਾਰਾਂ ਨੂੰ, ਕਿ ਬਈ ਮੁੰਡਾ ਡਰਾਈਵਰ ਹੈਗਾ ਹੈ, ਇਸ ਕਰਕੇ ਤੁਹਾਡੇ ਪਰਿਵਾਰ ਨੇ ਵਿਆਹ ਨਹੀਂ ਕੀਤਾ, ਜਾਂ ਫਿਰ ਤੁਹਾਡੇ ਪਰਿਵਾਰ ਨੂੰ ਰਿਹਾ ਕਿ ਬਈ ਮੁੰਡਾ ਸਾਡਾ ਹੈਗਾ ਕਮਾਊ ਪੁੱਤ ਹੈ ਤੇ ਉਹਨੂੰ ਇਦਾਂ ਮਤਲਬ ਕਿਸੇ ਨਾਲ ਕਿਉਂ ਤੋਰ ਦਈਏ, ਦਾਜ ਲੈ ਕੇ ਤੋਰੀਏ, ਆਹ ਵਾਲਾ ਸਿਸਟਮ ਤਾਂ ਨਹੀਂ ਰਿਹਾ ਬਈ?
ਅਸਲ ਵਿੱਚ ਵੀ ਜੀ ਪਰਿਵਾਰ ਨੂੰ ਮੇਰੇ ਨੂੰ ਦੁੱਖ ਇਸ ਚੀਜ਼ ਦਾ ਵੀ ਆ, ਇੱਕ ਤਾਂ ਵੀ ਜੀ ਇਹਦੇ ਵਿੱਚ ਮੈਂ ਸਭ ਤੋਂ ਵੱਡੀ ਗੱਲ ਦੱਸਣੀ ਚਾਹੂੰਗਾ, ਕਿਉਂਕਿ ਬਾਅਦ ਦੇ ਵਿੱਚ ਕਮੈਂਟ ਆਉਂਦੇ ਨੇ, ਅਗਲਾ ਦੁਨੀਆ ਦੱਸੇ, ਇਹਦੇ ਨਾਲੋਂ ਚੰਗਾ ਆਪਾਂ ਖੁੱਲ੍ਹ ਕੇ ਗੱਲ ਕਰੀਏ। ਸਭ ਤੋਂ ਵੱਡੀ ਰੀਜ਼ਨ ਤਾਂ ਇੱਕ ਇਹ ਸੀਗਾ ਵੀ ਅਸੀਂ ਇੱਕੋ ਪਿੰਡ ਦੇ ਸੀਗੇ, ਇੱਕ ਪਿੰਡ ਦੇ ਹਾਂ ਅਸੀਂ, ਠੀਕ ਹੈ ਜੀ। ਤੇ ਦੂਸਰਾ ਉਹਦੇ ਵਿੱਚ ਰੀਜ਼ਨ ਵੀ ਜੀ ਇਹ ਸੀਗਾ, ਮੈਂ ਜਿੰਨਾ ਵੀ ਮਤਲਬ ਮੰਨ ਲਓ ਹੁਣ ਮੈਂ ਕਿਤੇ ਬਾਹਰ ਗਿਆ ਗੇੜਾ ਲਾਉਣ ਗੱਡੀ 'ਤੇ, ਤਾਂ ਮੈਂ ਘਰੇ ਉੱਥੇ ਬੈਠੇ ਬੈਠੇ ਨੇ ਘਰੇ ਫੋਨ ਕਰਨਾ ਆਪਣੀ ਭਰਜਾਈ ਨੂੰ ਜਾਂ ਆਪਣੇ ਭਾਈ ਨੂੰ ਵੀ ਮੈਂ ਆਹ ਫਲਾਨੀ ਜਗ੍ਹਾ ਆਇਆ ਹੋਇਆ ਭਾਈ, ਤੁਹਾਡੀਆਂ ਕੁੜੀਆਂ ਵਾਸਤੇ ਦੱਸੋ ਕੀ ਲਿਆਵਾਂ। ਵੀਰ ਜੀ ਮਹਿੰਗੇ ਮਹਿੰਗੀਆਂ ਫਰਾਕਾਂ, ਮਹਿੰਗੇ ਮਹਿੰਗੇ ਬੈਗ, ਚਲੋ ਕੰਨਿਆ ਦੇਵੀਆਂ ਨੇ, ਮੈਂ ਉਹ ਸੋਚ ਕੇ ਲਿਆਉਂਦਾ ਸੀ। ਉਹਨਾਂ ਨੂੰ ਸਿਰਫ ਇਹੀ ਚੀਜ਼ ਸੀਗੀ ਵੀ ਹਾਂ ਚੰਗਾ ਭਲਾ ਇਹ ਸਾਡੇ ਵਾਸਤੇ, ਸਾਡੇ ਜਵਾਕਾਂ ਵਾਸਤੇ ਕਰਦਾ ਸੀ, ਹੁਣ ਇਹਦੇ ਖੁਦ ਦੇ ਜਵਾਕ ਹੋ ਗਏ, ਵੀ ਇਹਦਾ ਖੁਦ ਦਾ ਜਵਾਕ ਹੋ ਗਿਆ, ਵੀ ਹੁਣ ਇਹ ਨਾ ਸਾਡੀਆਂ ਕੁੜੀਆਂ ਨੂੰ ਪੁੱਛਦਾ ਹੈ। ਹਾਲਾਂਕਿ ਵੀਰ ਜੀ ਮੈਂ ਮਾਤਾ ਨੈਣਾ ਦੇਵੀ ਨੂੰ ਬਹੁਤ ਮੰਨਦਾ, ਮੈਂ ਜਦ ਵੀ ਉੱਥੇ ਜਾਂਦਾ ਤਾਂ ਮੈਂ ਉੱਥੇ ਜਾਣ ਤੋਂ ਪਹਿਲਾਂ ਆਪਣੇ ਬੜੇ ਬ੍ਰਦਰ ਦੀਆਂ ਜਿਹੜੀਆਂ ਕੁੜੀਆਂ ਨੇ ਉਹਨਾਂ ਦੇ ਪੈਰੀਂ ਹੱਥ ਲਗਾ ਕੇ ਉਹਨਾਂ ਨੂੰ 10-10 ਰੁਪਈਏ ਦੇ ਕੇ ਜਾਂਦਾ ਹੁੰਦਾ ਸੀ। ਉਹ ਹੁਣ ਅੱਜ ਦਾ ਟਾਈਮ ਇਹ ਆ ਕਿ ਮੇਰਾ ਬ੍ਰਦਰ ਮੇਰੀ ਕੁੜੀ ਨੂੰ ਗਾਲਾਂ ਕੱਢਦਾ, ਮਾਵਾਂ ਭੈਣਾਂ ਦੀਆਂ ਗਾਲਾਂ ਕੱਢਦਾ।
ਅੱਛਾ।
ਵੀ ਜੀ ਫਿਰ ਮੈਨੂੰ ਦੱਸੋ ਵੀ ਉਹ ਪਰਿਵਾਰ ਪਰਿਵਾਰ ਕਹਾਉਣ ਦੇ ਲਾਇਕ ਆ? ਹਾਲਾਂਕਿ ਮੈਂ ਆਪਣੇ ਦਸਾਂ ਨਹੁੰਆਂ ਦੀ ਕਿਰਤ ਕਮਾਈ ਤੋਂ ਵੀ ਲਿਆ ਕੇ ਉਹਦੀ ਕੁੜੀਆਂ ਨੂੰ ਦਿੰਦਾ ਰਿਹਾ ਵੀ ਨਾ ਯਾਰ ਕੋਈ ਗੱਲ ਨਹੀਂ, ਕੰਨਿਆ ਦੇਵੀਆਂ ਨੇ, ਠੀਕ ਆ। ਪਰ ਹੁਣ ਜਦੋਂ ਪਰਿਵਾਰ ਇੰਨਾ ਵੀ ਜੀ ਫਰਕ ਰੱਖਣ ਲੱਗ ਜਵੇ, ਫਿਰ ਉਦੋਂ ਬਾਅਦ ਤਾਂ ਤੁਹਾਨੂੰ ਪਤਾ ਹੀ ਆ ਵੀ ਰੱਬ ਦਾ ਹੀ ਨਾਂ ਆ। ਆਹ ਸਭ ਤੋਂ ਬੜਾ ਮੇਨ ਰੀਜ਼ਨ ਇਹਦੇ ਵਿੱਚ ਇਹੀ ਆ, ਇਹਦੇ ਘਰਦਿਆਂ ਨੂੰ ਇਹ ਤਕਲੀਫ ਸੀਗੀ ਵੀ ਹਾਂ ਇਹ ਮੁੰਡਾ ਟਰੱਕ ਡਰਾਈਵਰ ਆ, ਇਹ ਡਰਾਈਵਰ ਆ, ਨਸ਼ੇ ਪੱਤੇ ਕਰਦੇ ਨੇ ਜੀ। ਡਰਾਈਵਰ ਤਾਂ ਵੀ ਜੀ ਤੁਹਾਨੂੰ ਪਤਾ ਹੀ ਆ, ਦੁਨੀਆ ਦੇ ਵਿੱਚ ਸਭ ਨੂੰ ਇਹ ਪਤਾ ਵੀ ਕਿੰਨੇ ਕੁ ਨਸ਼ੇ ਕਰਦੇ ਨੇ, ਕਿੰਨੇ ਕੁ ਚੰਗੇ ਨੇ, ਕਿੰਨੇ ਕੁ ਮਾੜੇ ਨੇ। ਤੇ ਸਭ ਤੋਂ ਬੜਾ ਰੀਜ਼ਨ ਤਾਂ ਇਹਨਾਂ ਦੇ ਘਰਦਿਆਂ ਨੂੰ ਇੱਕ ਇਹ ਸੀਗਾ ਵੀ ਹਾਂ ਡਰਾਈਵਰ ਆ। ਸਭ ਤੋਂ ਉਦੋਂ ਬਾਅਦ ਰੀਜ਼ਨ ਇਹ ਸੀਗਾ ਵੀ ਹਾਂ ਇੱਕ ਪਿੰਡ ਦਾ ਹੈ। ਤੇ ਬਸ ਸਾਡਾ ਕੋਈ, ਮੈਂ ਦੁਬਾਰਾ ਫੇਰ ਇਹ ਗੱਲ ਕਹਿੰਦਾ ਵੀ ਸਾਡਾ ਕੋਈ ਇੱਦਾਂ ਦੀ ਸੋਚ ਨਹੀਂ ਸੀ ਵੀ ਅਸੀਂ ਮੈਰਿਜ ਕਰਵਾਈਏ ਜਾਂ ਫਿਰ ਅਸੀਂ ਇੱਕ ਦੂਜੇ ਨਾਲ ਗਲਤ ਸੀਗੇ, ਇੱਦਾਂ ਦਾ ਕੁਝ ਨਹੀਂ ਸੀ। ਬਸ ਲੋਕਾਂ ਨੇ ਕਹਿ ਕਹਾ ਕੇ ਗਲਤ ਜ਼ਰੂਰ ਕਰਾਤਾ।
ਠੀਕ ਹੈ। ਹੁਣ ਲਾਈਫ ਕਿਵੇਂ ਚੱਲ ਰਹੀ ਜੀ?
ਬਹੁਤ ਵਧੀਆ ਚੱਲਦੀ ਹੈ ਜੀ।
ਹਾਂਜੀ, ਮਤਲਬ ਜੇ ਅਸੀਂ ਲੋਕਾਂ ਵੱਲ ਜਾਂ ਰਿਸ਼ਤੇਦਾਰਾਂ ਵੱਲ ਜਾਂ ਘਰਦਿਆਂ ਵੱਲ ਦੇਖੀ ਜਾਂਦੇ, ਫਿਰ ਅਸੀਂ ਅੱਗੇ ਕਾਮਯਾਬ ਨਹੀਂ ਸੀ ਹੋਣਾ, ਕਿਉਂਕਿ ਜੇ ਉਹਨਾਂ ਦੀ ਵੇਟ 'ਚ ਬੈਠੇ ਰਹਿੰਦੇ। ਪਰ ਆਪਣਾ ਆਪ ਕਮਾਉਂਦੇ ਹਾਂ, ਖਾਂਦੇ ਹਾਂ, ਬਹੁਤ ਵਧੀਆ ਹੈ ਜੀ। ਜਿਹੜੇ ਰਿਸ਼ਤੇਦਾਰ ਇਹ ਕਹਿੰਦੇ ਸੀ ਵੀ ਅਮਲੀ ਆ, ਨਸ਼ੇੜੀ ਆ, ਹਨਾ, ਵੀ ਤੇ ਤੂੰ ਏਜ 'ਚ ਬੜਾ ਏ, ਟਰੱਕ ਡਰਾਈਵਰ ਆ, ਮੈਂ ਉਹਨਾਂ ਨੂੰ ਇਹੀ ਕਹੂੰਗੀ ਵੀ ਮੈਂ ਬਹੁਤ ਖੁਸ਼ ਹਾਂ ਵੀ ਮਤਲਬ ਮੇਰੀ ਸਿਸਟਰ ਆ ਰੀਅਲ, ਭੂਆ ਦੀ ਬੇਟੀ ਕਹਿ ਲਓ ਚਾਹੇ, ਹਨਾ, ਮਤਲਬ ਵੀ ਉਹਨੇ ਅਸੀਂ ਇੰਨੀ ਮਤਲਬ ਧੂਮ-ਧਾਮ ਨਾਲ ਮੈਰਿਜ ਕੀਤੀ ਸੀ, ਅਰੇਂਜ ਮੈਰਿਜ ਸੀ ਉਹਦੀ। ਉਹਨੂੰ ਵੀ ਹੁਣ ਉਹਦੇ ਮਤਲਬ ਘਰ ਵਾਲੇ ਨੇ ਛੱਡ ਕੇ ਬਿਠਾਇਆ ਹੋਇਆ, 2 ਸਾਲ ਬਾਅਦ ਛੱਡਤੀ ਸੀ ਉਹ। ਜਦੋਂ ਖੁਦ ਦੇ ਲੱਭੇ ਹੋਏ ਆਹ ਕੁਛ ਕਰਦੇ ਨੇ, ਹਨਾ, ਵੀ ਫਿਰ ਤੁਸੀਂ ਕਿਵੇਂ ਕਹਿ ਸਕਦੇ ਹੋ ਦੂਸਰੇ ਨੂੰ ਵੀ ਹਾਂ ਲਵ ਮੈਰਿਜ ਵਾਲੇ ਵੀ ਇਹੋ ਜਿਹੇ ਹੁੰਦੇ ਨੇ। ਇਹ ਠੀਕ ਨੇ, ਬਹੁਤ ਵਧੀਆ ਨੇ ਜੀ, ਮੈਂ ਖੁਸ਼ ਹਾਂ ਬਹੁਤ।
ਹੁਣ ਪਿੱਛੇ ਜਦੋਂ ਦੇਖਦੇ ਹੋ ਵਾਪਸ, ਸੋਚਦੇ ਹੁੰਦੇ ਹੋ, ਫਿਰ ਖਿਆਲ ਖੁਲ ਕੁਛ
ਬਿਲਕੁਲ ਵੀ ਨਹੀਂ ਯਾਦ। ਨਹੀਂ ਜੀ, ਬਿਲਕੁਲ ਵੀ ਨਹੀਂ। ਜਦੋਂ ਮੇਰਾ ਨਹੀਂ ਕਿਸੇ ਨੇ ਸੋਚਿਆ ਹੈਗਾ, ਮੈਨੂੰ ਵੀ ਨਹੀਂ। ਮੈਂ ਮਿੰਨਤਾਂ ਕੀਤੀਆਂ ਨੇ, ਹੁਣ ਤੱਕ ਕਰਦੀ ਰਹੀ ਹਾਂ, ਬਹੁਤ ਬਹੁਤ ਮਿੰਨਤਾਂ ਕੀਤੀਆਂ ਨੇ, ਪਰ ਮੇਰੀ ਕਿਸੇ ਨੇ ਨਹੀਂ ਸੁਣੀ ਹੈਗੀ। ਨੰਬਰ ਬਲੌਕ ਕਰ ਦਿੰਦੇ ਸੀਗੇ ਮੇਰਾ, ਤੇ ਜਿੰਨੇ ਵੀ ਰਿਸ਼ਤੇਦਾਰਾਂ ਦੇ ਥਰੂ ਮੈਂ ਆਪਣੇ ਘਰਦਿਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਆ। ਮਤਲਬ ਪਹਿਲਾਂ ਤਾਂ ਮੇਰਾ ਮਜ਼ਾਕ ਹੀ ਬਣਾਉਂਦੇ ਸੀ ਸਾਰੇ ਵੀ ਜੇ ਤੂੰ ਕੀਤਾ ਏ, ਤੂੰ ਤਾਂ ਇਕੱਲੀ ਬੈਠੀ ਆ, ਤੇਰਾ ਤਾਂ ਕੋਈ ਸਾਥ ਨਹੀਂ ਦਿੰਦਾ, ਜੇ ਤੂੰ ਸਾਡੀ ਸਹਿਮਤੀ ਨਾ ਕਰਾਉਂਦੀ, ਅਸੀਂ ਤੇਰਾ ਸਾਥ ਦਿੰਦੇ, ਘਰ ਦੇ ਵੀ ਵਰਤਦੇ, ਤੇਰੀ ਹੈਲਪ ਵੀ ਕਰਦੇ। ਪਰ ਮੈਂ ਜੀ ਛੱਡਤਾ ਸਭ ਦਾ, ਜਿੰਨੇ ਕੁ ਹੈਗੇ ਆ ਅਸੀਂ ਬਸ ਠੀਕ ਆ, ਤਿੰਨੇ ਖੁਸ਼ ਹਾਂ ਅਸੀਂ ਆਪਣੀ ਲਾਈਫ 'ਚ, ਸਾਨੂੰ ਕਿਸੇ ਦੀ ਲੋੜ ਨਹੀਂ ਹੈਗੀ।
ਪਰ ਮਨ ਦੇ ਵਿੱਚ ਖਿਆਲ ਹੁੰਦਾ ਹੈ ਕਿ ਜਦੋਂ ਵਿਆਹ ਕੀਤਾ, ਜੇ ਮੈਂ ਨਾ ਕਰਕੇ ਵਿਆਹ ਘਰੇ ਚਲ ਜਾਂਦੀ ਤੇ ਉਸ ਵੇਲੇ ਕੋਈ ਕੁਝ ਹੋਰ ਹੁੰਦਾ ਮੇਰਾ ਮਤਲਬ ਫਿਊਚਰ, ਤੇ ਹੁਣ ਵਿਆਹ ਕਰਕੇ ਇਹ ਫਿਊਚਰ ਹੈ, ਖੁਸ਼ ਹੋ ਤੁਸੀਂ ਇਸ ਫਿਊਚਰ ਦੇ ਰਾਹੀਂ ਜਾਂ ਫਿਰ ਤੁਸੀਂ ਸੋਚਦੇ ਹੋ ਕਿ
ਉਹਨਾਂ ਨੇ ਵੀ ਜੀ ਵਿਆਹ ਹੀ ਕਰਨਾ ਸੀਗਾ। ਜੇ ਮੈਂ ਵਾਪਸ ਵੀ ਘਰੇ ਚਲੇ ਜਾਂਦੀ ਤਾਂ ਫਿਰ ਉਹਨਾਂ ਨੇ ਛੇਤੀ ਤੋਂ ਛੇਤੀ ਮੇਰਾ ਵਿਆਹ ਹੀ ਕਰਨਾ ਸੀਗਾ ਵੀ ਕੀ ਪਤਾ ਸੱਚੀ। ਤੁਹਾਨੂੰ ਪਤਾ ਸਾਰੇ ਲੋਕਾਂ 'ਤੇ ਯਕੀਨ ਕਰਦੇ ਆ ਘਰ ਦੇ ਵੀ, ਫਿਰ ਜਦੋਂ ਲੋਕ ਇੱਕੋ ਗੱਲ ਬਾਰ-ਬਾਰ ਕਹੀ ਜਾਂਦੇ ਨੇ, ਘਰਦਿਆਂ ਨੂੰ ਯਕੀਨ ਹੋਣ ਲੱਗ ਜਾਂਦਾ ਏ ਵੀ ਸਾਡੀ ਕੁੜੀ ਸ਼ਾਇਦ ਗਲਤ ਨਾ ਹੋਵੇ, ਹਨਾ। ਤੇ ਉਹਨਾਂ ਨੇ ਵੀ ਫਿਰ ਮੇਰਾ ਵਿਆਹ ਹੀ ਕਰਨਾ ਸੀਗਾ, ਜਦ ਕਿ ਕਹਿ ਵੀ ਰਹੇ ਸੀ ਰਿਸ਼ਤੇਦਾਰ ਵੀ ਜੇ ਤੈਨੂੰ ਇੰਨੀ ਕਾਹਲੀ ਸੀ, ਤੂੰ ਸਾਨੂੰ ਦੱਸ ਦਿੰਦੀ, ਅਸੀਂ ਤੇਰਾ ਕਿਤੇ ਹੋਰ ਕਰਵਾ ਦਿੰਦੇ, ਤੂੰ ਇਹਦੇ ਨਾਲ ਹੀ ਕਿਉਂ ਕਰਵਾਇਆ।
ਤੁਸੀਂ ਦੱਸ ਰਹੇ ਸੀਗੇ ਕਿ ਤੁਸੀਂ ਇੰਸਟਾਗ੍ਰਾਮ ਵੀ ਚਲਾਉਂਦੇ ਹੋ, YouTube ਵੀ ਚਲਾਉਂਦੇ ਹੋ, ਉਹਦੇ ਉੱਪਰ ਵੀ ਆਪਣੀ ਵੀਡੀਓਜ਼ ਅਪਲੋਡ ਕਰਦੇ ਹੋ, ਕੋਈ ਹੈ ਤਾਂ?
ਤੇ ਇੰਸਟਾ ਤੇ ਚੈਨਲ ਆ ਸੁਮਨ ਲਾਲੀ ਵਲੌਗਸ, ਤੇ ਉਹਦੇ ਤੇ ਡੇਲੀ ਰੂਟੀਨ ਮੈਂ ਸ਼ੇਅਰ ਕਰਦੀ ਹੁੰਦੀ ਹਾਂ। ਹਾਂਜੀ।
ਆਪਣੀ ਲਾਈਫ ਜਰਨੀ ਉਹ ਚ ਸ਼ੇਅਰ ਕਰਦੇ?
ਹਾਂਜੀ, ਜੋ ਵੀ ਮੇਰੀ ਹੁਣ ਤੱਕ ਦੀ ਸਟੋਰੀ ਸੀਗੀ, ਮੈਂ ਸਾਰੀ ਉਸ ਤੇ ਸ਼ੇਅਰ ਕੀਤੀ ਹੋਈ ਹੈਗੀ। ਤੇ ਮੇਰੀ ਰਿਕੁਐਸਟ ਆ ਸਾਰਿਆਂ ਨੂੰ ਵੀ ਚੈਨਲ ਨੂੰ ਸਬਸਕ੍ਰਾਈਬ ਕਰਨ, ਹਨਾ, ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰਨ।
ਠੀਕ ਹੈ, ਸ਼ੁਕਰੀਆ ਜੀ ਬਹੁਤ ਬਹੁਤ। ਤਾਂ ਬਿਲਕੁਲ ਬੜਾ ਪਿਆਰਾ ਕਪਲ ਹੈ ਜਿਨ੍ਹਾਂ ਦੀ ਸਟੋਰੀ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਉਮੀਦ ਕਰਦੇ ਤੁਹਾਨੂੰ ਤਸਵੀਰ ਚੰਗੀ ਲੱਗੀ ਹੋਵੇਗੀ। ਵੱਧ ਤੋਂ ਵੱਧ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ। ਕੈਮਰਾ ਪਰਸਨ ਰੋਹਿਤ ਦੇ ਨਾਲ।